ਹੈਲੋ।
ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ?
ਠੀਕ ਆ, ਤੁਸੀਂ ਸੁਣਾਓ?
ਬਸ ਵਧੀਆ, ਆਪਣਾ ਵੀ ਠੀਕ ਠਾਕ ਆ।
ਹੋਰ?
ਹੋਰ ਵਧੀਆ, ਤੁਸੀਂ ਸੁਣਾਓ ਕੀ ਬਣਦਾ?
ਅਸੀਂ ਤਾਂ ਕੰਮ ਧੰਦਾ ਕਰਨ ਡਏ ਆ, ਤੁਸੀਂ ਮੈਨੂੰ ਲੱਗਦਾ ਵਿਹਲੇ ਹੀ ਆ।
ਅਸੀਂ ਵਿਹਲੇ ਹੀ ਰਹੀਦਾ।
ਕੋਈ ਕੰਮ ਵੀ ਕਰ ਲਿਆ ਕਰੋ।
ਕੰਮ ਹੈ ਹੀ ਕੋਈ ਨਹੀਂ, ਕਰਨਾ ਕੀ ਆ।
ਐਡੀ ਥੋੜੀ ਗੱਲ ਆ, ਬੰਦੇ ਨੂੰ ਕੋਈ ਕੰਮ ਹੀ ਨਾ ਹੋਵੇ ਘਰ ਦੇ ਵਿੱਚ। ਜਿੰਨਾ ਚਿਰ ਕੰਮ ਨਾ ਕਰਾਂਗੇ, ਖਾਵਾਂਗੇ ਕਿੱਥੋਂ?
ਦੋ ਜਾਣੇ ਅਸੀਂ, ਕੰਮ ਕਿਤੇ ਕਿੰਨਾ ਕੁ ਹੁੰਦਾ ਹੈ। ਜਦੋਂ ਕਿਤੇ ਕੰਮ ਧੰਦੇ ਤੇ ਲੱਗਾਂਗੇ ਫਿਰ ਕੋਈ ਨਹੀਂ ਕਰ ਲਿਆ ਕਰਾਂਗੇ, ਕੰਮ ਹੀ ਕਰਨਾ ਸਾਰੀ ਉਮਰ।
ਇਹੋ ਤੇ ਉਮਰ ਆ ਕੰਮ ਧੰਦੇ ਲੱਗਣ ਦੀ, ਹੋਰ ਕਦੋਂ ਲੱਗਣਾ ਜੇ?
ਹੈ ਵੇ, ਤੈਨੂੰ ਸ਼ਰਮ ਹੈਗੀ ਆ? ਹੁਣ ਤੂੰ ਮੰਗਿਆ ਆ, ਜੇ ਉੱਥੇ ਕਿਸੇ ਨੇ ਕੁਛ ਕਹਿ ਤਾ ਜਾ ਕੇ ਤੇ ਫੇਰ ਤੂੰ ਹੀ ਕਹਿਣਾ ਵਾ ਵੀ ਭਾਨੀ ਵੱਜ ਗਈ ਆ। ਚਾਰ ਪੰਜ ਦਿਨ ਹੋ ਚਲੇ ਮੈਨੂੰ ਤੇਰੇ ਮੂੰਹ ਵੱਲ ਵੇਖਦੀ ਨੂੰ, ਤੇਰਾ ਕੰਨ ਨਾਲੋਂ ਫੋਨ ਹੀ ਨਹੀਂ ਲੱਗਦਾ।
ਮਾਤਾ, ਹੋਇਆ ਕੀ ਆ?
ਹੋਇਆ ਕੀ ਆ? ਅੱਜ ਜਿਹੜਾ ਚੌਵੀ ਘੰਟੇ ਫੋਨ ਲਾ ਛੱਡਦਾ ਵਾ।
ਤੇਰੀ ਨੂੰਹ ਦਾ ਫੋਨ ਹੀ ਓ, ਫੋਨ ਲਾ ਹਟਦਾ, ਬੋਲੀ ਜਾਨੀ ਐਵੇਂ। ਕਰ ਲਾ ਗੱਲ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਨੇ ਧੀਏ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ ਆਪਣੀ?
ਹਾਂ, ਆਪਣਾ ਵੀ ਵਧੀਆ ਆ।
ਹੋਰ ਕੀ ਕਰਦੇ?
ਕਰਨਾ ਕੀ ਆ, ਇਦਾਂ ਹੀ ਕੰਮ ਧੰਦਾ ਕਰਕੇ ਵਿਹਲੇ। ਤੂੰ ਸੁਣਾ, ਕੀ ਕਰਨ ਡਈ ਆ?
ਠੀਕ ਆ।
ਬਸ ਮੈਂ ਵੀ ਕੰਮ ਹੀ ਕਰਨ ਡਈ ਸੀ, ਕੱਪੜੇ ਧੋਣੇ ਪਾਏ ਸੀ ਮਸ਼ੀਨ ਦੇ ਵਿੱਚ।
ਅੱਛਾ।
ਤੁਹਾਨੂੰ ਪਤਾ ਹੀ ਆ ਮਹਾਂ ਧੁੱਪਾਂ ਲੱਗਣ ਲੱਗੀਆਂ, ਮੈਂ ਕਿਹਾ ਚੱਲ ਇੱਕ ਵਾਰੀ ਵੱਡੇ ਕੱਪੜੇ ਵੀ ਸਾਰੇ ਧੋ ਲੈਨੇ ਆ, ਬਿਸਤਰੇ ਵੀ ਜਿਹੜੇ ਗਲਾਫ ਗਲੂਫ ਲਾਏ ਆ ਸਾਰੇ।
ਆਹੋ, ਇਹ ਤੇ ਗੱਲ ਹੈ ਹੀ ਆ, ਧੁੱਪ ਦਾ ਤੇ ਕਿਤੇ ਮੂੰਹ ਹੀ ਕਈ ਚਿਰ ਹੋ ਗਿਆ ਵੇਖਿਆ ਨਹੀਂ ਆ, ਹੁਣ ਦੋ ਕੁ ਦਿਨ ਹੋ ਗਏ ਲੱਗਣ ਡਈਆਂ ਆ।
ਹਾਂਜੀ ਹਾਂਜੀ ਹਾਂਜੀ।
ਹੋਰ ਘਰ ਸਾਰੇ ਠੀਕ ਠਾਕ ਆ?
ਹਾਂਜੀ, ਵਧੀਆ, ਠੀਕ ਠਾਕ ਸਾਰੇ।
ਚਲੋ ਠੀਕ ਆ। ਹੋਰ ਫਿਰ?
ਹੋਰ?
ਹਾਂ, ਵਧੀਆ ਵਧੀਆ ਸਭ।
ਅੱਛਾ।
ਆ ਮੈਂ ਹੀ ਇਹਦੇ ਨਾਲ ਖਿਜਣ ਡਈ ਆ, ਮੈਂ ਪਤਾ ਨਹੀਂ ਫੋਨ ਕਿਹਨੂੰ ਲਾ ਕੇ ਬੈਠਾ ਆ।
ਜ਼ਿਆਦਾ ਹੀ ਫੋਨ ਲਾਉਂਦੇ ਆ ਓਦਾਂ ਇਹ ਵੀ ਵਿਹਲੇ ਹੀ ਰਹਿੰਦੇ, ਲੱਗਦਾ ਕੋਈ ਕੰਮ ਨਹੀਂ ਹੈਗਾ ਇਹਨਾਂ ਨੂੰ।
ਕੰਮ ਤੈਨੂੰ ਪਤਾ ਹੀ ਆ ਪੁੱਤ, ਜਿੰਨਾ ਕੁ ਹੈਗਾ ਕਰ ਕਤਰ ਕੇ ਤੇ ਮੁੜ ਕੇ ਇਦਾਂ ਹੀ ਵਿਹਲੇ ਅਜੇ। ਚਲੋ ਕੋਈ ਕੰਮ ਧੰਮ ਕੰਮ ਧੰਦਾ।
ਇਹਨਾਂ ਨੂੰ ਕੰਮੇ ਲਾਇਆ ਕਰੋ, ਇਹਨਾਂ ਦਾ ਟਾਈਮ ਪਾਸ ਹੋਇਆ ਕਰੇ।
ਕੰਮ ਏਦਾਂ ਹੀ ਮਾੜਾ ਮੋਟਾ ਜਿਹੜਾ ਹੁੰਦਾ ਕਰਾ ਦਿੰਦਾ ਮੇਰੇ ਨਾਲ।
ਤੁਸੀਂ ਇਹਨਾਂ ਨੂੰ ਸਬਜ਼ੀਆਂ ਸੁਬਜ਼ੀਆਂ ਗੋਡਣ ਲਾਇਆ ਕਰੋ ਨਾ, ਸਬਜ਼ੀਆਂ ਸੁਬਜ਼ੀਆਂ ਇਹਨਾਂ ਨੂੰ ਕਹੋ ਗੋਡਿਆ ਕਰਨ।
ਆਹੋ, ਨਹੀਂ ਹੁਣ ਸਬਜ਼ੀਆਂ ਲਾਉਨੇ ਆ ਗਾਂ ਜਿਹੜੀਆਂ ਵਾ ਗਰਮੀਆਂ ਵਾਲੀਆਂ, ਫਿਰ ਇਹਨੂੰ ਹੁਣ ਡਾਉਣੀ ਆ ਕਿ ਕੰਮ ਕਰਨ, ਏਦਾਂ ਵਿਹਲਾ ਫੋਨ ਲਾ ਹਟਦਾ ਫਿਰ ਇਹ।
ਹਾਂਜੀ।
ਹੋਰ?
ਮੇਰਾ ਵੀ ਕੰਮ ਫਿਰ ਵਾਹਵਾ ਹੀ ਲੇਟ ਹੋ ਜਾਂਦਾ।
ਅੱਛਾ ਅੱਛਾ, ਆਹੋ ਤੇ ਹੋਰ ਫਿਰ ਜਿਹਨੇ ਕੰਮ ਕਰਨਾ ਉਹਨੇ ਤੇ ਕਰਨਾ ਹੀ ਹੁੰਦਾ ਆ।
ਹਾਂ। ਚਲੋ ਠੀਕ ਆ ਫਿਰ ਮੰਮੀ ਜੀ।
ਹਾਂ, ਚਲੋ ਠੀਕ ਆ।
ਮੈਂ ਕੰਮ ਕਰ ਲਾਂ ਹੈਂ।
ਚੰਗਾ ਮੇਰਾ ਪੁੱਤ, ਕਰ ਲਾ।
ਚੰਗਾ ਚੰਗਾ। ਆਹ ਵਧੀਆ ਹੋਇਆ ਜਿਹੜਾ ਮਾਤਾ ਨੇ ਫੋਨ ਚੱਕਤਾ ਤੇ ਨਾਲੇ ਕਹਿ ਤਾ ਇਹਨੂੰ। ਓਦਾਂ ਤੇ ਹਟਦਾ ਹੀ ਨਹੀਂ ਫੋਨ ਲਾਉਣੋਂ। ਪਤਾ ਨਹੀਂ ਕੀ ਸ਼ਦਾ ਹੋ ਗਿਆ ਇਹਨੂੰ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਚੁੱਕ ਕੇ ਫੋਨ ਲਾ ਲੈਣਾ।
ਆ ਲੈ ਫੜ ਫੋਨ।
ਕੱਟ ਕਿਹੜੀ ਗੱਲੋਂ ਦਿੱਤਾ? ਮੈਂ ਤਾਂ ਜੇ ਗੱਲ ਕਰਨੀ ਸੀ।
ਹਾਏ ਹਾਏ, ਉਹ ਆਖਣ ਡਈ ਮੈਂ ਕੰਮ ਕਰਨਾ, ਮੈਂ ਲੇਟ ਹੋਣ ਡਈ ਆ, ਉਹਨੇ ਕੱਟ ਤਾਂ ਮੈਂ ਥੋੜੀ ਕੱਟਿਆ।
ਉਹਨੇ ਕੱਟਤਾ ਵਾ, ਕੰਮ ਕਰਦਿਆਂ ਕਰਦਿਆਂ ਭਲਾ ਗੱਲ ਨਹੀਂ ਹੁੰਦੀ?
ਲੈ ਤੂੰ ਤੇ ਵਿਹਲਾ ਵਾ ਤੇ ਅਗਲੀ ਵਿਹਲੀ ਥੋੜੀ ਆ। ਉਹ ਆਂਦੀ ਪਤਾ ਕਿੰਨੇ ਮੈਨੂੰ ਕੰਮ ਵਾ, ਮੈਂ ਲੇਟ ਹੋ ਜਾਂਦੀ ਆ ਫੋਨ ਸੁਣਦੀ ਸੁਣਦੀ।
ਆਹੋ, ਕੰਮ ਕਰਕੇ ਜਿਹੜਾ ਉਹਨੇ ਡਿਊਟੀ ਜਾਣਾ ਵਾ।
ਚੰਗਾ, ਤੂੰ ਤਾਂ ਵਿਹਲਾ, ਤੇਰੇ ਦਿਲ 'ਚ ਆ ਵੀ ਸਾਰੇ ਹੁਰੇ ਵਿਹਲੇ ਹੀ ਆ।
ਹੈ ਨੀ ਤੂੰ ਬਹਿ ਰਹੀ ਆ, ਕੱਪੜੇ ਤੇਰੇ ਉਦਾਂ ਹੀ ਪਏ ਆ, ਮੈਂ ਕਿੰਨਾ ਚਿਰ ਲਾ ਕੇ ਆਈ ਆ, ਤੇਰਾ ਕੰਮ ਹੀ ਨਹੀਂ ਮੁੱਕਾ ਅਜੇ ਤੱਕ।
ਇੱਕ ਨਾ ਕੰਮ ਵਾਲੀ ਰੱਖ ਲੋ ਕੰਮ ਕਰਨ ਵਾਸਤੇ, ਮੇਰੇ ਕੋ ਨਹੀਂ ਹੁਣ ਕੰਮ ਕੀਤੇ ਜਾਣੇ ਤੁਹਾਡੇ।
ਕੀ ਹੋਇਆ ਵਾ?
ਕੀ ਹੋਇਆ ਵਾ? ਆ ਜਿਹੜਾ ਲੱਭ ਕੇ ਦਿੱਤਾ ਨਾ ਮੈਨੂੰ ਹੋਣਹਾਰ ਤੇ ਬੜਾ ਕਮਾਊ ਮੁੰਡਾ, ਉਹਦਾ ਹੀ ਫੋਨ ਆਉਣ ਡਿਆ ਸੀ, ਸੁਣ ਕੇ ਹਟੀ ਆ ਫੇਰ।
ਤੇ ਫੇਰ ਕੀ ਹੋ ਗਿਆ? ਫੋਨ ਆਉਣ ਡਿਆ ਸੀ ਤੇ ਸੁਣ ਲਿਆ ਤੇ ਫੇਰ ਕੀ ਹੋ ਗਿਆ?
ਕੋਈ ਲਿਮਟ ਹੁੰਦੀ ਆ ਫੋਨ ਕਰਨ ਦੀ, ਕੋਈ ਤਰੀਕਾ ਹੁੰਦਾ ਆ। ਬਥਾਵਿਆਂ ਵਾਂਗੂ ਫੋਨ ਕਰਦਾ ਜਦੋਂ ਜੀ ਕਰਦਾ, ਕੋਈ ਇਹ ਟਾਈਮ ਨਹੀਂ ਵੇਖਣਾ, ਕੋਈ ਲੈਣ ਨਹੀਂ ਦੇਣ ਨਹੀਂ। ਮੈਨੂੰ ਉਹਨੇ ਮੁੱਲ ਖਰੀਦ ਲਿਆ ਵਾ ਕਿ ਮੈਂ ਉਹਦੇ ਨਾਲ ਫੋਨ ਤੇ ਲੱਗੀ ਰਿਹਾ ਕਰਾਂ?
ਆਹ ਕੁੜੀਆਂ ਫੋਨ ਕਰਦੀਆਂ ਹੁੰਦੀਆਂ ਆ, ਕੀ ਹੋ ਗਿਆ ਤੈਨੂੰ, ਤੂੰ ਤੇ ਆਉਂ ਜਿਵੇਂ ਭਵਾਕਾ ਹੀ ਹੋ ਗਈ ਆ।
ਫੋਨ ਤੇ ਕਰਦਾ ਕਰਦਾ ਉੱਤੋਂ ਗੱਲਾਂ ਪਤਾ ਨਹੀਂ ਕਿੱਦਾਂ ਦੀਆਂ ਕਰਦਾ ਵਾ। ਜੇ ਮੈਂ ਕਿਹਾ ਕੋਈ ਕੰਮ ਕੁਮ ਕਰ ਲਿਆ ਕਰੋ, ਅਸੀਂ ਤੇ ਵਿਹਲੇ ਹੁੰਨੇ ਆ, ਸਾਨੂੰ ਕੋਈ ਕੰਮ ਹੀ ਨਹੀਂ ਹੈਗਾ। ਬੜੇ ਮਾਣ ਨਾਲ ਦੱਸਣ ਡਿਆ ਸੀ ਕਿ ਜਿੱਦਾਂ ਉਹਨੂੰ ਕੋਈ ਹੈ ਹੀ ਨਹੀਂ ਕਿ ਮੈਂ ਜ਼ਿੰਦਗੀ 'ਚ ਕੋਈ ਕੰਮ ਕਰਨਾ ਵੀ ਆ। ਇਹੋ ਤੇ ਉਮਰ ਹੁੰਦੀ ਆ ਕੰਮ ਕੁਮ ਕਰਨ ਦੀ।
ਆਹ ਕਰਦੇ ਹੀ ਹੋਣਗੇ ਕੰਮ, ਤੈਨੂੰ ਉੱਥੇ ਵਿਖਾਲਣਾ ਉਹਨੇ ਵੀ ਮੈਂ ਆਹ ਕੰਮ ਕਰਨ ਡਿਆ ਜਾਂ ਆਹ ਕਰਨ ਡਿਆ ਵਾਂ। ਅਸਕਰ ਕਰਕੇ ਹੀ ਖਾਂਦੇ ਆ ਉਹ।
ਮੰਮੀ ਤੁਸੀਂ ਸਾਈਡ ਘੱਟ ਹੀ ਲਿਆ ਕਰੋ, ਅੱਗੇ ਹੀ ਤੁਹਾਡੇ ਕਹਿਣ ਤੇ ਸਾਰਾ ਕੁਝ ਹੋਣ ਡਿਆ ਤੇ ਅਸੀਂ ਤੁਹਾਡੇ ਮਗਰ ਲੱਗੇ ਆ। ਵੇਖੋ ਇੱਕ ਦਿਨ ਨੂੰ ਤੁਸੀਂ ਵੀ ਪਛਤਾਉਣਾ।
ਨਹੀਂ ਤੇ ਤੇਰਾ ਕੀ ਮਤਲਬ ਆ ਇਹ?
ਮਤਲਬ ਇਹ ਆ ਕਿ ਇਹੋ ਹੀ ਉਮਰ ਹੁੰਦੀ ਆ ਸੈੱਟ ਹੋਣ ਦੀ ਕੰਮ ਦੇ ਵਿੱਚ, ਤੇ ਇਹੋ ਹੀ ਉਮਰ ਆਂਦਾ ਅਸੀਂ ਤੇ ਵੈ- ਐਸ਼ ਕਰਨੀ ਆ, ਅਸੀਂ ਤੇ ਵਿਹਲੇ ਰਹਿਣਾ ਵਾ, ਕੰਮ ਕੁੰਮ ਨਹੀਂ ਅਸੀਂ ਕਰਦੇ ਹੁੰਨੇ।
ਤੇ ਕੀ ਹੋਇਆ ਹੁਣ ਨੌਕਰੀਆਂ ਤੇ ਮਿਲਦੀਆਂ ਨਹੀਂ, ਤੇ ਹੁਣ ਘਰੋਂ ਮੁੰਡੇ ਕਿੱਥੇ ਚਲੇ ਜਾਣ? ਘਰ ਤੇ ਹੁਣ ਰਹਿਣਾ ਹੀ ਆ ਨਾ ਉਹਨਾਂ ਨੇ।
ਆਹੋ ਕੇ ਕੰਮ ਕਰਨਾ ਚਾਹੀਦਾ ਵਾ, ਸਭ ਕੁਝ ਮਿਲਦਾ ਵਾ, ਬੰਦੇ ਦੀ ਨੀਤ ਹੋਣੀ ਚਾਹੀਦੀ ਆ ਕੰਮ ਕਰਨ ਵਾਸਤੇ। ਕਿਹੜੇ ਕੰਮ ਨਹੀਂ ਹੈਗੇ, ਦੁਨੀਆ ਕੰਮ ਕਰਨੀ ਡਈ ਆ ਨਾ ਸਾਰੇ ਆਲੇ ਦੁਆਲੇ। ਇਹ ਨਹੀਂ ਵੇਖੀਦਾ ਹੋਈਦਾ ਕਿ ਕੰਮ ਕੋਈ ਪੰਜਾਹ ਹਜ਼ਾਰ ਵਾਲੀ ਨੌਕਰੀ ਮਿਲੂਗੀ ਤੇ ਫੇਰ ਹੀ ਕਰਨੀ ਆ। ਕੋਈ ਦਸ ਵੀਹ ਵਾਲੀ ਵੀ ਕੋਈ ਨੌਕਰੀ ਕਰ ਸਕਦਾ। ਜਿੰਨੇ ਜਿਹੜਾ ਵਿਹਲਾ ਬੰਦਾ ਹੁੰਦਾ ਨਾ ਆਪਣਾ ਟਾਈਮ ਪਾਸ ਕਰਨ ਵਾਲੇ, ਕਿਤੇ ਨਾ ਕਿਤੇ ਨੌ ਉਡਾਉਂਦਾ, ਫੇਰ ਹੀ ਗਾਂਹ ਗਾਂਹ ਪਹੁੰਚਦਾ ਆ।
ਨਹੀਂ ਬਸ ਕਰ, ਬਹੁਤੇ ਪਖੰਡ ਨਾ ਕਰ, ਤੂੰ ਬੜੀ ਡੀਸੀ ਲੱਗੀ ਆ। ਹੁਣ ਭਰਾ ਤੇਰਾ ਵੀ ਤੇ ਵਿਹਲਾ ਇੱਥੇ ਘਰੇ ਰਹਿੰਦਾ ਆ।
ਮੰਮੀ ਆਹ ਕਿੱਦਾਂ ਦੀ ਗੱਲ ਕਰ ਦਿੱਤੀ? ਨੀਤ ਤੇ ਨਹੀਂ ਨਾ ਉਹਦੀ ਮਾੜੀ, ਬੇਸ਼ੱਕ ਉਹਨੂੰ ਕੰਮ ਨਹੀਂ ਮਿਲਿਆ, ਉਹ ਨਹੀਂ ਕਿਸੇ ਨੌਕਰੀ ਤੇ ਲੱਗਾ, ਉਹ ਉਹਦੀ ਕਿਸਮਤ ਆ। ਪਰ ਉੱਦਾਂ ਦੇ ਵਿਚਾਰਾ ਸਾਰਾ ਦਿਨ ਤੁਰਿਆ ਹੀ ਰਹਿੰਦਾ ਪੈਲੀਆਂ ਦੇ ਵਿੱਚ, ਡੰਗਰ ਵੀ ਰੱਖੇ ਆ, ਕਿੱਥੇ ਉਹ ਵਿਹਲਾ ਰਹਿੰਦਾ ਆ? ਕਿਤੇ ਘੜੀ ਆ ਜਾਂਦਾ, ਆਰਾਮ ਕਰ ਲੈਂਦਾ ਵਾ, ਚੱਲ ਬਹਿ ਖਲੋ ਲੈਂਦਾ ਸਾਡੇ ਲਾਗੇ, ਪਰ ਕੰਮ ਤੇ ਕਰਦਾ ਹੀ ਆ ਨਾ ਕੋਈ ਨਾ ਕੋਈ।
ਨਹੀਂ ਜੇ ਉਹਨੂੰ ਨਾ ਕੋਈ ਨੌਕਰੀ ਮਿਲੀ ਤੇ ਬਾਹਰ ਤੇ ਉਹ ਜਾਊਗਾ ਹੀ ਨਾ, ਐਡੀ ਗੱਲ ਥੋੜਾ ਉਹਨੇ ਸਦਾ ਵਿਹਲੇ ਹੀ ਰਹਿਣਾ ਵਾ।
ਹੂੰ ਇਹੋ ਜਿਹੇ ਮੁੜ ਕੇ ਮਗਰੋਂ ਤੋੜੀ ਨਾ ਕਰਦੇ ਹੁੰਦੇ ਨਾ ਕਰਨ ਦਿੰਦੇ ਹੁੰਦੇ ਕੰਮ ਕਿਸੇ ਨੂੰ।
ਆਹ ਤੈਨੂੰ ਪੁੱਛ ਕੇ ਕਰਨਾ ਨਾ, ਉਹਨੇ ਨੇ ਰੋਟੀ ਨਹੀਂ ਨਾ ਖਾਣੀ ਹੈਗੀ।
ਕੱਲਾ ਕੱਲਾ ਹੈਗਾ ਵਾ, ਪਿਓ ਦੇ ਸਿਰ ਤੇ ਐਸ਼ ਕਰਨ ਡਿਆ ਵਾ, ਪਿਓ ਕਮਾਈ ਕਰਨ ਡਿਆ, ਉਹ ਖਾਣ ਪੀਣ ਡਿਆ ਵਾ, ਬਸ ਹੋਰ ਕੋਈ ਗੱਲ ਨਹੀਂ ਹੈਗੀ।
ਕੀ ਗੱਲ ਹੋਣ ਡਈ ਐ?
ਸਾਰੀ ਉਮਰ ਮੁੜ ਕੇ ਉਹ ਉਹ- ਉਹਦੇ ਪੈਸਿਆਂ ਤੇ ਹੀ ਉਹਨੇ ਬੈਠਾ ਰਹਿਣਾ।
ਉਹ ਮੈਨੂੰ ਕੋਈ ਦੱਸੂਗਾ ਵੀ ਗੱਲ ਕੀ ਐ?
ਪੁੱਛ ਲੈ ਇਹਨੂੰ, ਬਹਿਸਬਾਜ਼ੀ ਕਰਨ ਡਈ ਓ।
ਕੀ ਗੱਲ ਹੋਈ ਸੰਦੀਪ?
ਆ ਜਿਹੜਾ ਕਮਾਊ ਮੁੰਡਾ ਲੱਭਿਆ ਨਾ ਇਹਨਾਂ ਨੇ ਜ਼ਿਆਦਾ, ਉਹਦਾ ਟਾਈਮ ਨਹੀਂ ਨਾ ਲੱਗਦਾ ਫੋਨ ਫਾਨ ਲਾਉਣ ਦਾ, ਤੇ ਫਿਰ ਮੈਂ ਜੋ ਲਾ ਲੈਂਦੀ ਆ ਤਾਂ ਮੇਰੇ ਨਾਲ ਲੜਨ ਡਿਆ ਈ ਓ।
ਗੱਲ ਕੀ ਹੋਈ ਐ ਪਤਾ ਤਾਂ ਲੱਗੇ, ਗੱਲ ਪੂਰੀ ਦੱਸ। ਹਾਂ
ਫੋਨ ਲਾਉਣੋਂ ਹਟਦਾ ਹੀ ਨਹੀਂ ਆ, ਕੋਈ ਕੰਮ ਕਰ ਲਈਏ ਸਹੀ, ਵਿੱਚੇ ਹੀ ਰਹਿ ਜਾਂਦਾ ਵਾ। ਅੱਧਾ ਕੰਮ ਕੀਤਾ ਹੁੰਦਾ ਫੋਨ ਆ ਜਾਂਦਾ। ਕਿੰਨੀ ਵਾਰੀ ਉਹਨੂੰ ਮੈਂ ਕਿਹਾ ਵੀ ਆ ਇੰਨਾ ਫੋਨ ਨਾ ਲਾਇਆ ਕਰੋ, ਚੰਗੇ ਨਹੀਂ ਲੱਗੀਦਾ, ਕੀ ਗੱਲਾਂ ਕਰਨੀਆਂ ਹੁੰਦੀਆਂ। ਦੂਜੀ ਗੱਲ ਜੇ ਗੱਲਾਂ ਕਰਨੀਆਂ ਵੀ ਆ ਤੇ ਮੈਂ ਕਹਿ ਤਾ, ਮੈਂ ਕਿਹਾ ਚੱਲ ਕੋਈ ਕੰਮ ਕੁੰਮ ਹੀ ਕਰ ਲਿਆ ਕਰੋ, ਤੁਹਾਡੇ ਵਿਹਲਿਆਂ ਦਾ ਟਾਈਮ ਪਾਸ ਨਹੀਂ ਹੁੰਦਾ। ਅਹੇ ਅਸੀਂ ਤੇ ਵਿਹਲੇ ਹੀ ਰਹਿਣਾ, ਅਸੀਂ ਤੇ ਐਸ਼ ਕਰਨੀ ਆ, ਸਾਨੂੰ ਕੋਈ ਕੰਮ ਨਹੀਂ ਹੈਗਾ। ਆਹ ਗੱਲਾਂ ਇਦਾਂ ਦੀਆਂ ਕਰੀਦੀਆਂ ਵਾ।
ਮੈਂ ਤਾਂ ਉਦੋਂ ਹੀ ਆਖਿਆ ਸੀ ਮੰਮੀ ਨੂੰ ਕਿ ਮੈਨੂੰ ਮੁੰਡਾ ਠੀਕ ਨਹੀਂ ਲੱਗਦਾ ਹੈਗਾ, ਬੋਦੇ ਖੜੇ ਕਰੀ ਫਿਰਦਾ ਵਾ, ਉਹਦੇ ਚਾਲ ਚੱਲਣ ਠੀਕ ਨਹੀਂ ਹੈਗੇ। ਪਰ ਮੰਮੀ ਨਹੀਂ ਮੰਨਦੀ ਹੈਗੀ, ਨਹੀਂ ਇਹ ਘਰ ਬਾਰ ਵੇਖੋ ਉਹਦਾ। ਹੁਣ ਲੱਲਾ ਘਰ ਬਾਰ, ਘਰ ਬਾਰ ਤੇ ਵਧੀਆ ਵਾ, ਜਦੋਂ ਮੁੰਡਾ ਹੀ ਨਾ ਵਧੀਆ ਤੇ ਕੀ ਕਰੀਏ ਹੁਣ?
ਨਹੀਂ ਮੁੰਡਾ ਤੇ ਤਾਂ ਆਖਣ ਨਾ ਕਿ ਜੇ ਮੁੰਡੇ ਨੇ ਬਣਾਇਆ ਹੋਵੇ ਘਰ ਬਾਹਰ, ਤੇ ਪਿਓ ਨੇ ਬਣਾਇਆ ਨਾ, ਪਿਓ ਬਾਹਰ ਹੀ ਆ ਨਾ ਉਹਦਾ।
ਤੇ ਉਹਦੀ ਕਮਾਈ ਘਰੇ ਹੀ ਆਉਂਦੀ ਆ, ਮੁੰਡਾ ਵੀ ਕੰਮ ਤੇ ਲੱਗੂ। ਅੱਜ ਕਿਹੜੀ ਉਮਰ ਆ ਤੇ ਕਿਹੜੀ ਗੱਲ ਆ।
ਉਹ ਜੇ ਕੱਲ ਉਹਦਾ ਪਿਓ ਕੰਮ ਕਰਨ ਨੂੰ ਹਟ ਜੇ ਨਾ, ਤੇ ਜਿੰਨੇ ਕੁ ਉਹਨੇ ਕਮਾਏ ਆ ਇਹਨੇ ਤੇ ਮਹੀਨੇ 'ਚ ਝਾੜ ਦੇਣੇ ਆ, ਜਦੋਂ ਆਪ ਹੀ ਨਾ ਹੱਥੀਂ ਕੁਛ ਕਰਨਾ ਇਹਨੇ।
ਜੇ ਮੈਂ ਉਹਨੂੰ ਕਿਹਾ ਵੀ ਚੱਲ ਡੰਗਰ ਡੁੰਗਰ ਰੱਖ ਲਓ, ਨਾਲੇ ਘਰ ਦਾ ਦੁੱਧ ਪਾਣੀ ਹੋ ਜਾਂਦਾ, ਵਧੀਆ ਹੁੰਦਾ, ਤੇ ਅੱਗਿਓਂ ਪਤਾ ਮੈਨੂੰ ਕੀ ਕਹਿੰਦਾ? ਹੂੰ ਮੈਂ ਤੇ ਡੰਗਰ ਕਦੀ ਵੀ ਨਹੀਂ ਰੱਖਦਾ। ਅਹੇ ਜਿਨ੍ਹਾਂ ਨੇ ਡੰਗਰ ਰੱਖੇ ਹੁੰਦੇ ਆ ਉਹਨਾਂ ਦੇ ਲਾਗੋਂ ਤੇ ਬੋਣੋਂ ਨਹੀਂ ਹਟਦੀ, ਨੋਵਾਂ 'ਚ ਗੋਹਾ ਫਸਿਆ ਰਹਿੰਦਾ ਵਾ। ਮੈਂ ਤਾਂ ਇਹ ਇਦਾਂ ਦੇ ਕੰਮ ਕਦੀ ਵੀ ਨਹੀਂ ਕਰਦਾ।
ਨਹੀਂ ਬਸ ਕਰ, ਐਵੇਂ ਖਪੀ ਜਾਣ ਡਈ ਆ।
ਨਾ ਮੰਮੀ ਖਪੇ ਕਿਉਂ ਨਾ, ਗੱਲ ਤੇ ਸਮਝ ਉਹਦੀ ਕਹਿਣ ਕਿ ਡਈ ਆ ਉਹ। ਤੂੰ ਮੁੰਡੇ ਦੀ ਸੋਚ ਵੇਖ ਵੀ ਕਿਦਾਂ ਦੀ ਆ। ਮੰਮੀ ਜਿਹੜੇ ਕਿਸਾਨ ਦੇ ਪੁੱਤ ਨੂੰ ਨਾ ਖੇਤੀਬਾੜੀ ਦੇ ਕੰਮਾਂ ਤੋਂ ਨਫ਼ਰਤ ਹੋਣ ਡੈ ਪਏ, ਜਿਹੜਾ ਇਹ ਗੱਲ ਆਖਣ ਡੈ ਪਏ ਕਿ ਜੇ ਮੈਂ ਮੱਝਾਂ ਗਾਵਾਂ ਰੱਖੀਆਂ ਤੇ ਮੇਰੇ ਕੱਪੜਿਆਂ 'ਚ ਮੁਸ਼ਕ ਆਊਗੀ, ਜੇ ਮੈਂ ਖੇਤਾਂ 'ਚ ਗੇੜਾ ਮਾਰਨ ਗਿਆ ਤੇ ਮੇਰਾ ਰੰਗ ਕਾਲਾ ਹੋਊਗਾ, ਉਹ ਕਦੇ ਜ਼ਿੰਦਗੀ 'ਚ ਕਾਮਯਾਬ ਨਹੀਂ ਹੋ ਸਕਦਾ। ਉਹ ਅੱਜ ਵੀ ਫੇਲ ਆ ਤੇ ਕੱਲ ਵੀ ਫੇਲ ਆ। ਆ ਵੇਖ ਲੈ ਮੰਮੀ, ਅਜੇ ਰਿਸ਼ਤਾ ਇਹਨੂੰ ਕਿਹੜੇ ਦਿਨ ਹੋਏ ਆ ਤੇ ਕਿੱਦਾਂ ਦੀਆਂ ਗੱਲਾਂ ਹੋਣ ਵੀ ਡੈ ਪਈਆਂ ਵਾ। ਅਜੇ ਗਾਂਹ ਪਤਾ ਨਹੀਂ ਕੀ ਕੁਝ ਹੋਣਾ ਵਾ।
ਵੇ ਜਾ ਜਾ ਆਪਣਾ ਕੰਮ ਕਰ ਜਾ ਕੇ। ਤੂੰ ਵੀ ਨਾ ਉਹਦੇ ਸਾਹਮਣੇ ਸਾਰੀਆਂ ਗੱਲਾਂ ਦੱਸ ਦਿੰਨੀ ਆ। ਜੋ ਕੋਈ ਗੱਲ ਹੁੰਦੀ ਮੈਨੂੰ ਦੱਸਿਆ ਕਰਾਂ, ਅਸੀਂ ਆਪੋ ਵਿੱਚ ਮਾਵਾਂ ਧੀਆਂ ਨਜਿੱਠ ਲਿਆ ਕਰੀਏ। ਉਹ ਤਾਂ ਅੱਗੇ ਬੜਾ ਭੜਪੂੰਜਾ ਵਾ, ਭੂੰ ਭੂੰ ਕਰਦਾ ਵੇਲਾ ਗਿਆ ਨਾ ਹੁਣ ਗੱਲਾਂ ਕਰਦਾ ਨਾ, ਏਦਾਂ ਦੀਆਂ ਗੱਲਾਂ ਕਰਿਆ ਕਰ।
ਕਿਉਂ ਉਹਦੇ ਸਾਹਮਣੇ ਕਿਉਂ ਨਾ ਗੱਲਾਂ ਕਰਿਆ ਕਰਾਂ? ਉਹਨੂੰ ਵੀ
ਤੈਨੂੰ ਪਤਾ ਨਹੀਂ ਇਹਦੇ ਸੁਭਾਅ ਦਾ।
ਤੇ ਸੁਭਾਅ ਸੁਭਾਅ ਚੰਗਾ ਹੀ ਆ, ਚੰਗਾ ਵਾ ਸਗੋਂ, ਪੌਣ ਛਾਣ ਕਰਦਾ, ਨਿੱਕੀ ਨਿੱਕੀ ਗੱਲ ਦੀ ਤਹਿ ਤੱਕ ਜਾਂਦਾ ਵਾ।
ਤੁਸੀਂ ਤੇ ਕਹਿੰਦੇ ਸਾਡੇ ਹਿਸਾਬ ਨਾਲ ਚੱਲੇ, ਪਰ ਏਦਾਂ ਨਹੀਂ ਹੁੰਦਾ। ਹਰ ਇੱਕ ਦਾ ਆਪਣਾ ਹਿਸਾਬ ਕਿਤਾਬ ਹੁੰਦਾ ਵਾ। ਸਿਆਣੇ ਐਵੇਂ ਨਹੀਂ ਕਹਿੰਦੇ ਹੈਗੇ ਵੀ ਕੁੜੀਆਂ ਸਹੁਰੇ ਜਾ ਕੇ ਆਪਣੇ ਤੌਰ ਤਰੀਕੇ ਕੁਛ ਸਿਖਾਉਂਦੀਆਂ ਨੇ ਤੇ ਕੁਛ ਉੱਥੇ ਸਿੱਖਦੀਆਂ ਨੇ। ਨਾਲੇ ਅਸੀਂ ਵੀ ਵਿਆਹ ਕੇ ਆਈਆਂ, ਸਾਨੂੰ ਧੁੱਪੇ ਧੌਲੇ ਨਹੀਂ ਆ ਗਏ। ਅਸੀਂ ਸਾਰਾ ਕੁਝ ਸਿੱਖਦੀਆਂ ਵੀ ਆ, ਸਿਖਾ ਲਿਆ ਵੀ ਆ। ਜਿੱਥੇ ਸਹਿਣੀ ਪਏ ਗੱਲ ਸਹੀ ਦੀ ਵੀ ਆ, ਜਿੱਥੇ ਕਰਨੀ ਪਏ ਕਰੀ ਦੀ ਵੀ ਆ। ਤੇ ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣ ਲਾ, ਬੰਦਿਆਂ ਦਾ ਸੁਭਾਅ ਹੋਰ ਹੁੰਦਾ ਤੇ ਜਨਾਨੀ ਦਾ ਹੋਰ ਹੁੰਦਾ। ਉਹਦੇ ਸਾਹਮਣੇ ਤੀਲੀਆਂ ਘੱਟ ਹੀ ਜਰਾ ਕੁ ਲਾਇਆ ਕਰ, ਨਹੀਂ ਤੇ ਤੇਰੇ ਮੈਂ ਫੰਟੇ 'ਚ ਖੋਹੜਨੇ ਫੜ ਕੇ। ਉਦਾਂ ਆਂਦੀ ਮੇਰੇ ਫੋਨ ਦੇ ਉੱਤੇ ਟਾਈਮ ਵੇਸਟ ਹੁੰਦਾ ਵਾ। ਹੁਣ ਹੀ ਤੇਰਾ ਟਾਈਮ ਵੇਸਟ ਹੋਣ ਡਿਆ। ਕੱਪੜੇ ਧੋਣ ਵਾਲੇ ਪਏ ਆ, ਜੇ ਬੱਤੀ ਬੰਦ ਹੋ ਗਈ ਹੱਥ ਨਾਲ ਧੋਣੇ ਪੈਣੇ, ਉੱਠ ਕੇ ਜਾ ਕੇ ਤੇ ਕੱਪੜੇ ਧੋ।
ਚੰਗਾ ਚੰਗਾ, ਮੇਰੀ ਇੱਕ ਗੱਲ ਸੁਣ ਲਓ, ਮਨਪ੍ਰੀਤ ਭਾਬੀ ਨੂੰ ਕਹਿ ਦਿਓ ਆ ਫੋਨ ਫਾਨ ਉਹ ਘੱਟ ਹੀ ਲਾਇਆ ਕਰੇ। ਜੇ ਤੁਸੀਂ ਨਾ ਗੱਲ ਕੀਤੀ ਨਾ ਤੇ ਮੈਂ ਕਹਿ ਦੇਣਾ ਉਹਨੂੰ, ਮੁੜ ਕੇ ਨਾ ਆਖਿਓ। ਹਾਂ।
ਕਰਦੀ ਕੀ ਦੁੰਮ ਚਿੜੀ ਜੀ।
ਆਂਟੀ ਜੀ, ਆਂਟੀ ਜੀ,
ਲੈ ਰਵਿੰਦਰ ਆਈ ਆ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸ਼ੁਕਰ ਆ, ਸਤਿ ਸ੍ਰੀ ਅਕਾਲ। ਸ਼ੁਕਰ ਆ ਕਿਤੇ ਤੈਨੂੰ ਸਾਡੇ ਘਰ ਦਾ ਰਾਹ ਆਇਆ ਹੈ।
ਹਾਂਜੀ,
ਚਲੋ ਆ ਇੱਥੇ ਬੈਠਨੇ ਧੁੱਪੇ।
ਆ ਜਾਓ।
ਹੋਰ ਸੁਣਾ ਰਵਿੰਦਰ, ਕੀ ਕਰਦੀ ਆਈ ਆ?
ਬਸ ਇਦਾਂ ਹੀ ਕੰਮ ਕਾਰ, ਹੋਰ ਤੁਸੀਂ ਸੁਣਾਓ ਕਿੱਦਾਂ?
ਹਾਂ ਅਸੀਂ ਵੀ ਠੀਕ ਆ, ਮੈਂ ਵੀ ਇਦਾਂ ਕੰਮ ਧੰਦਾ ਹੀ ਡਈ ਸੀ ਕਰਨ।
ਹੂੰ, ਅੱਛਾ, ਠੀਕ ਠੀਕ ਆ। ਆਂਟੀ ਜੀ, ਕੰਮ ਤੇ ਮੈਂ ਇਹ ਆਈ ਸੀ ਵੀ ਅੱਗੇ ਤੇ ਤੁਹਾਡੀ ਕਮੇਟੀ ਜਿਹੜੀ ਨਾ ਪੱਚੀ ਤਰੀਕ ਤੋਂ ਪਹਿਲਾਂ ਆ ਜਾਂਦੀ ਸੀ, ਤੇ ਇਹ ਵਾਰ ਤੁਹਾਡੀ ਕਮੇਟੀ ਨਹੀਂ ਆਈ।
ਹੈਂ, ਕਮੇਟੀ ਆਈ ਨੀ ਗੀ?
ਨਾ, ਕਮੇਟੀ ਪਹੁੰਚੀ ਨਹੀਂ ਆ।
ਮੈਂ ਤੇ ਵੀਹ ਤਰੀਕ ਤੇ ਵਿੱਕੀ ਨੂੰ ਕਮੇਟੀ ਦੇ ਕੇ ਘੱਲਿਆ ਤੁਹਾਡੇ ਘਰ ਵੀ ਕਮੇਟੀ ਫੜਾ ਆ।
ਪਰ ਕਮੇਟੀ ਆਂਟੀ ਪਹੁੰਚੀ ਨਹੀਂ ਆ। ਮੈਂ ਕਿਹਾ ਤੁਹਾਨੂੰ ਤਾਂ ਪੈ ਜਾਣਾ ਜੁਰਮਾਨਾ, ਕਿ ਤੁਹਾਨੂੰ ਪਤਾ ਹੀ ਆ ਵੀ ਜੁਰਮਾਨਾ ਪੈ ਜਾਂਦਾ ਪੱਚੀ ਤਰੀਕ ਤੋਂ ਬਾਅਦ ਜਦੋਂ ਕਮੇਟੀ ਲਈਦੀ ਆ। ਤੇ ਮੈਂ ਕਿਹਾ ਵੀ ਚੱਲ ਮੈਂ ਆਪ ਹੀ ਘਰੇ ਜਾ ਕੇ ਪੁੱਛ ਆਉਂਦੀ ਆਂਟੀ ਨੂੰ।
ਹੈਂ, ਇਹ ਕੀ ਗੱਲ ਆ?
ਮੈਂ ਤੇ ਤੈਨੂੰ ਪਤਾ ਵੀ ਕਮੇਟੀ ਕਦੀ ਲੇਟ ਹੀ ਨਹੀਂ ਕੀਤੀ, ਮੈਂ ਤੇ ਟਾਈਮ ਦੇ ਨਾਲ ਕੇ- ਕਮੇਟੀ ਪਹੁੰਚਾਉਣੀ ਆ। ਕੋਈ ਨਹੀਂ, ਫਿਰ ਵਿੱਕੀ ਆਉਂਦਾ ਤੇ ਇਹਨੂੰ ਮੈਂ ਪੁੱਛਣੀ ਆ ਵੀ ਕਮੇਟੀ ਤੂੰ ਪਹੁੰਚਾਈ ਨਹੀਂ ਗੀ।
ਤਾਈਓ ਕਰਕੇ ਤੇ ਮੈਂ ਆਈ, ਮੈਂ ਕਿਹਾ ਵੀ ਅੱਗੇ ਤੇ ਇਹਨਾਂ ਦੀ ਕਮੇਟੀ ਜਿਹੜੀ ਹੈ ਪੱਚੀ ਤਰੀਕ ਤੋਂ ਪਹਿਲਾਂ ਪਹਿਲਾਂ ਆ ਜਾਂਦੀ ਆ, ਤੇ ਇਸ ਕਰਕੇ ਮੈਂ ਆ ਗਈ। ਮੈਂ ਕਿਹਾ ਆਂਟੀ ਨੂੰ ਆਪ ਹੀ ਪੁੱਛ ਆਉਂਦੀ ਵੀ ਕੀ ਗੱਲ ਹੋ ਗਈ।
ਪਤਾ ਨਹੀਂ ਹੁਣ ਫਿਰ ਰਵਿੰਦਰ ਕਿਉਂ ਨਹੀਂ ਕਮੇਟੀ ਤੈਨੂੰ ਪਹੁੰਚੀ। ਰਵਿੰਦਰ ਆਉਂਦਾ ਨਾ ਵਿੱਕੀ ਤੇ ਉਹਨੂੰ ਮੈਂ ਪੁੱਛਣੀ ਆ ਕਮੇਟੀ ਦਾ, ਤੇ ਤੂੰ ਇੱਥੇ ਬਹਿ ਤੇ ਮੈਂ ਤੇਰੇ ਵਾਸਤੇ ਨਾ ਚਾਹ ਬਣਾ ਕੇ ਲਿਆਵਾਂ।
ਹਾਂਜੀ ਹਾਂਜੀ। ਨਹੀਂ ਆਂਟੀ, ਚਾਹ ਨਹੀਂ, ਕਿਉਂਕਿ ਹੁਣ ਮੇਰੀ ਗੱਲ ਸੁਣੋ, ਇੱਕ ਤੇ ਆ ਕਮੇਟੀ ਦੀ ਬੋਲੀ ਕੱਲ ਨੂੰ, ਤੇ ਨਾਲੇ ਬੋਲੀ ਤੇ ਆ ਜਿਓ ਤੇ ਨਾਲੇ ਕੱਲ ਨੂੰ ਕਮੇਟੀ ਲਈ ਆਇਓ।
ਕਿਉਂ? ਚੱਲ ਉਹ ਤੇ ਤੇਰੀ ਗੱਲ ਠੀਕ ਆ, ਤੇ ਬਹਿ ਜਾ ਘੜੀ, ਚਾਹ ਘੁੱਟ ਪੀ ਜਾ।
ਨਹੀਂ ਨਹੀਂ, ਉਹ ਨਹੀਂ ਹੁਣ ਆਂਟੀ ਜੀ, ਹੁਣ ਹੋਰ ਵੀ ਕੰਮ ਕਰਨੇ ਆ ਘਰ ਦੇ, ਹੁਣ ਮੈਂ ਚੱਲਦੀ ਆ।
ਲੈ ਦੱਸ, ਤੂੰ ਕਿਹੜਾ ਕਿਤੇ ਤੇਰੇ ਕੋਲ ਕਿਤੇ ਆਇਆ ਨਹੀਂ ਜਾਂਦਾ ਘਰੋਂ ਹੈਂ।
ਨਹੀਂ ਚਲੋ ਕੋਈ ਗੱਲ ਨਹੀਂ, ਹੁਣ ਆਉਂਗੀ ਫਿਰ। ਚੰਗਾ ਆਂਟੀ ਜੀ, ਠੀਕ ਆ।
ਚੱਲ ਠੀਕ ਆ ਫਿਰ, ਮੈਂ ਕਹਿੰਦੀ ਚੱਲ ਚਾਹ ਪੀ ਜਾਂਦੀ। ਇਹ ਕਿੱਦਾਂ ਦਾ ਕੰਮ ਹੋਇਆ ਵੀ ਕਮੇਟੀ ਇਹਨੇ ਪਹੁੰਚਾਈ ਨੀ ਗੀ। ਬੜੇ ਇਹਦੇ ਅੰਤਰੇ ਕੰਮ ਵਾ, ਵੇਖੀ ਹੁਣ ਇਹਨੂੰ ਮੈਂ ਪੁੱਛਣਾ ਵਾ ਨਾ ਤੇ ਇਹਨੇ ਮੈਨੂੰ ਕੋਈ ਨਾ ਕੋਈ ਅੱਗੋਂ ਫੇਰ ਬਹਾਨਾ ਲਾ ਦੇਣਾ। ਸੱਚੀ ਇਹ ਮੁੰਡੇ ਨੇ ਮੇਰੀ ਬੜੀ ਜਾਨ ਤੰਗ ਕੀਤੀ, ਮੈਂ ਤੇ ਦੁਖੀ ਹੋ ਗਈ ਆ ਇਹਦੇ ਹੱਥੋਂ। ਇਹਦੇ ਹੱਥ ਤੇ ਪੈਸਾ ਦੇਣ ਦਾ ਕੋਈ ਧਰਮ ਨਹੀਂ ਰਹਿ ਗਿਆ। ਇੱਧਰ ਆ ਜਰਾ ਕੁ,
ਉਹ ਕੀ ਹੋਇਆ ਵਾ?
ਦੱਸਦੀ ਆ ਨਾ ਤੈਨੂੰ ਕੀ ਹੋਇਆ ਆ, ਅੰਦਰ ਹੋ ਚੱਲ। ਯਕੀਨ ਤੇ ਮੈਨੂੰ ਅੱਗੇ ਨਹੀਂ ਤੇਰੇ ਤੇ ਹੈਗਾ, ਮੈਨੂੰ ਇਹ ਦੱਸ ਵੀ ਕਮੇਟੀ ਵਾਲੇ ਜਿਹੜੇ ਪੈਸੇ ਉਹਨਾਂ ਨੂੰ ਕੀ ਕੀਤਾ ਈ?
ਮੰਮੀ ਕਰਨਾ ਕੀ ਆ, ਮੈਂ ਤਾਂ ਚੰਗਾ ਭਲਾ ਕਮੇਟੀ ਦੇਣ ਗਿਆ ਤਾਂ ਪਤਾ ਨਹੀਂ ਲੱਗਾ ਜੇਬ 'ਚ ਕਿੱਥੋਂ ਡਿੱਗ ਗਏ।
ਅੱਛਾ, ਤੇਰੀ ਜੇਬ ਚੋਂ ਪੈਸੇ ਡਿੱਗਦੇ ਆ, ਸਾਡੇ ਤੇ ਕਦੀ ਪੈਸੇ ਡਿੱਗੇ ਨਹੀਂ ਗੇ। ਤੂੰ ਨਾ ਇੰਨੇ ਬਹਾਨੇ ਨਾ ਲਾਇਆ ਕਰ, ਮੈਂ ਤੈਨੂੰ ਸਭ ਜਾਣਦੀ ਆ।
ਉਹ ਸੱਚੀ ਮੈਂ ਬਹਾਨਾ ਨਹੀਂ ਲਾਉਣ ਡਿਆ, ਸੱਚੀ ਮੰਮੀ ਪੈਸੇ ਡਿੱਗ ਗਏ ਕਿਤੇ। ਨਹੀਂ ਤੇ ਮੈਂ ਤੁਹਾਨੂੰ ਦੱਸ ਦੇਣਾ ਸੀ, ਮੈਂ ਤਾਂ ਉਦੋਂ ਦਾ ਇਸੇ ਕਰਕੇ ਨਹੀਂ ਦੱਸਿਆ ਵੀ ਜੇ ਦੱਸਿਆ ਤਾਂ ਵੀ ਤੁਸੀਂ ਮੇਰੇ ਗਲ ਪੈਣਾ ਵਾ।
ਤੇ ਫਿਰ ਦੱਸਿਆ ਕਿਉਂ ਨਹੀਂ ਉਦੋਂ ਦਾ?
ਬਸ ਇਸੇ ਕਰਕੇ ਨਹੀਂ ਦੱਸਿਆ, ਤੁਸੀਂ ਕਿਹੜਾ ਗੱਲ ਨੂੰ ਸਮਝਣਾ ਹੁੰਦਾ ਅਗਲੇ ਦੀ ਨੂੰ।
ਤੇ ਸਮਝਿਆ ਕੀ ਗੱਲ ਨੂੰ? ਮੈਨੂੰ ਤੇਰੇ ਤੇ ਕੋਈ ਹੋਵੇ ਯਕੀਨ ਤੇ ਤੇਰੀ ਮੈਂ ਗੱਲ ਨੂੰ ਸਮਝਾਂ।
ਉਹ ਮਾਤਾ, ਮੈਂ ਅੱਗੇ ਨਹੀਂ ਕਮੇਟੀ ਫੜਾਉਣ ਜਾਂਦਾ ਰਿਹਾ, ਅੱਗੇ ਵੀ ਤਾਂ ਮੈਂ ਹੀ ਜਾਂਦਾ ਰਿਹਾ ਵਾਂ। ਮੇਰੇ ਤੇ ਯਕੀਨ ਕਰੋ, ਸੱਚੀ ਪੈਸੇ ਡਿੱਗ ਗਏ ਕਿਤੇ ਨਾ ਕਿਤੇ।
ਪਖੰਡ ਘੱਟ ਕਰਿਆ ਕਰ। ਤੇ ਹੁਣ ਉਹਨਾਂ ਨੂੰ ਕਮੇਟੀ ਕਿੱਥੋਂ ਦੇਣੀ ਓ?
ਮੈਨੂੰ ਕੀ ਪਤਾ ਹੁਣ ਕਿੱਥੋਂ ਦੇਣੀ ਆ, ਮੈਂ ਤੇ ਆਪ ਉਦੋਂ ਦਾ ਇਸੇ ਕਰਕੇ ਨਹੀਂ ਦੱਸਿਆ।
ਨਹੀਂ ਹੁਣ ਉਹ ਮਾਫ ਕਰ ਦੇਣਗੇ ਕਮੇਟੀ ਵਾਲੇ? ਉਹ ਤੇ ਦੇਣੀ ਪੈਣੀ ਜਿੱਥੋਂ ਮਰਜ਼ੀ ਦੇ।
ਉਹ ਚੱਲ ਠੀਕ ਆ, ਬਾਬਾ ਡੈਡੀ ਨੂੰ ਕਹਿ ਕੇ ਮੰਗਾ ਲਿਓ ਬਾਹਰੋਂ, ਕਿ ਮੈਂ ਹੁਣ ਦੱਸੋ ਕੀ ਦੱਸਾਂ।
ਅੱਛਾ, ਤੇ ਜਿਹੜੇ ਪਹਿਲੀ ਵਾਰੀ ਡੈਡੀ ਕੋਲ ਮੰਗਾ ਕੇ ਆਖਿਆ ਕਮੇਟੀ ਦੇਣੀ, ਤੇ ਹੁਣ ਕਿੱਦਾਂ ਮੰਗਾਵਾਂ? ਤੈਨੂੰ ਬਹਾਨੇ ਲਾਉਣੇ ਆਉਂਦੇ, ਮੈਨੂੰ ਨਹੀਂ ਬਹਾਨੇ ਆਉਂਦੇ ਤੇਰੇ ਵਰਗੇ ਲਾਉਣੇ।
ਉਹ ਮੈਂ ਨਹੀਂ ਬਹਾਨੇ ਲਾਉਣ ਡਿਆ ਮਾਤਾ ਮੇਰੀ, ਇਹ ਯਕੀਨ ਵੀ ਕਰਿਆ ਕਰ ਕਿਸੇ ਦਾ।
ਨਹੀਂ, ਮੈਂ ਕੀ ਯਕੀਨ ਕਰਾਂ ਤੇਰੇ ਤੇ? ਤੂੰ ਯਕੀਨ ਕਰਨ ਦੇ ਲਾਇਕ ਹੈਗਾ ਵਾ? ਤੂੰ ਛੱਡਿਆ ਮੈਨੂੰ ਯਕੀਨ ਕਰਨ ਜੋਗੀ? ਮੈਨੂੰ ਨਹੀਂ ਤੇਰੇ ਤੇ ਮਾਸਾ ਯਕੀਨ ਹੈਗਾ।
ਠੀਕ ਆ, ਨਹੀਂ ਯਕੀਨ ਹੈਗਾ ਨਾ, ਆਪ ਫੜਾਇਆ ਕਰੋ ਗਾਂਹ ਤੋਂ ਕਮੇਟੀ, ਮੈਨੂੰ ਨਾ ਦਿਆ ਕਰੋ ਕੋਈ ਪੈਸਾ।
ਤੇ ਕੋਈ ਨਹੀਂ, ਆਪ ਹੀ ਹੁਣ ਫੜਾਇਆ ਕਰੂੰਗੀ, ਤੇਰੇ ਹੱਥ ਨਹੀਂ ਹੁਣ ਮੈਂ ਕੋਈ ਪੈਸਾ ਲੱਗਣ ਦਿੰਦੀ।
ਆਹੋ, ਪੰਜੀ ਹਜ਼ਾਰ ਰੁਪਇਆ ਡਿੱਗਣਾ, ਕੋਈ ਗੱਲ ਨਹੀਂ, ਜਦੋਂ ਮੈਂ ਕੰਮ ਤੇ ਲੱਗਾ ਮੋੜ ਦੂੰਗਾ।
ਤੇਰੇ ਵਾਸਤੇ ਤਾਂ ਪੰਜੀ ਹਜ਼ਾਰ ਕੁਛ ਵੀ ਨਹੀਂਗਾ, ਮੇਰੇ ਵਾਸਤੇ ਬਹੁਤ ਵਾ ਪੰਜੀ ਹਜ਼ਾਰ। ਪੰਜੀ ਬੰਦਾ ਕਿੱਦਾਂ ਆ?
ਠੀਕ ਆ ਬਾਬਾ, ਕਹਿਣ ਤੇ ਡਿਆ ਵਾਂ, ਕੰਮ ਕਰਕੇ ਮੋੜ ਦੂੰਗਾ ਸਾਰੇ ਪੈਸੇ।
ਆਹੋ, ਬਹੁਤ ਤੂੰ ਕੰਮ ਕਰਨ ਡਿਆ, ਮਾਸਾ ਕੁ ਜਿੰਨੀ ਗੱਲ ਕਰਕੇ ਤੂੰ ਤਾਂ ਸਾਰਾ ਕੁਝ ਹੀ ਨਿਬੇੜ ਦੇਣਾ ਵਾ, ਖੂਹ 'ਚ ਸੁੱਟ ਦੇਣਾ।
ਆਹੋ, ਕਰਨਾ ਹੀ ਆ ਕੰਮ ਕਿ ਮੈਂ ਹੋਰ ਵਿਹਲੇ ਨੇ ਤੇ ਨਹੀਂ ਬੈਠੇ ਰਹਿਣਾ।
ਤੇ ਕਰਦਾ ਕਿਉਂ ਨਹੀਂ ਫਿਰ? ਕਰਨਾ ਕਦੋਂ ਆ?
ਕੋਈ ਨਹੀਂ, ਕਰ ਲਾਂਗੇ ਜਦੋਂ ਮਿਲੂਗਾ।
ਵਹੁਟੀ ਨੇ ਵੀ ਉਦੋਂ ਮੈਨੂੰ ਇੰਨੀ ਗੱਲ ਕਹੀ ਆ ਵੀ ਮੰਮੀ, ਇਹਨੂੰ ਕੋਈ ਕੰਮ ਕਾਰ ਨਹੀਂ ਹੈਗਾ, ਸਾਰਾ ਦਿਨ ਵਿਹਲਾ ਹੀ ਰਹਿੰਦਾ ਫੋਨ ਲਾਉਣ ਨੂੰ ਹੀ।
ਆਹੋ, ਭਲਾ ਉਹਨੂੰ ਤਾਂ ਪਤਾ ਹੀ ਨਹੀਂ ਆ ਕਿ ਕੰਮ ਕਾਰ ਹੈਗਾ ਕੋਈ ਕਿ ਨਹੀਂ।
ਆਹੋ, ਪਤਾ ਨਹੀਂ ਉਹਨੂੰ। ਤੇ ਜਦੋਂ ਉਹਨੇ ਕੱਲ ਨੂੰ ਆ ਕੇ ਤੇਰੇ ਵਰਗੇ ਨੂੰ ਆਖਿਆ ਨਾ ਵੀ ਇਹ ਵਿਹਲੜ ਵਾ, ਤੇ ਫੇਰ ਵੇਖੀ ਤੈਨੂੰ ਕਿੱਦਾਂ ਮਿਰਚਾਂ ਲੱਗਦੀਆਂ।
ਮੰਮੀ, ਵਿਆਹ ਤੋਂ ਬਾਅਦ ਮੈਂ ਬਾਹਰ ਚੱਲ ਜਾਣਾ ਵਾ, ਜੇ ਨਾ ਕਿਸੇ ਬੰਨੇ ਇੱਥੇ ਗੱਲ ਬਣੀ ਤੇ। ਐਵੇਂ ਨਾ ਮੈਨੂੰ ਤਾਨੇ ਮਿਹਣੇ ਚ ਦਿੰਦੇ ਰਿਹਾ ਕਰੋ।
ਹੂੰ, ਇਹੋ ਗੱਲ ਫੜ ਛੱਡੀ, ਬਾਹਰ ਚੱਲ ਜਾਣਾ ਬਾਹਰ। ਨਾ ਤੂੰ ਬਾਹਰ ਜਾਣਾ ਤੇ ਨਾ ਕੋਈ ਕੰਮ ਕਰਨਾ।
ਤੇ ਨਾਲੇ ਤੁਸੀਂ ਕਿਹਾ ਵਿਆਹ ਕਰਾਉਣ ਨੂੰ, ਮੈਂ ਕਿਹੜਾ ਕਿਹਾ ਤੁਹਾਨੂੰ ਕਿ ਮੇਰਾ ਵਿਆਹ ਕਰ ਦੋ? ਮੇਰੇ ਵੱਲੋਂ ਤਾਂ ਅੱਜ ਜਵਾਬ ਦੇ ਦਿਓ, ਮੈਨੂੰ ਕੀ ਆ ਫਿਰ।
ਹੂੰ, ਆਹੋ, ਤੇਰੇ ਵਾਸਤੇ ਤੇ ਖੇਡ ਆ ਵੀ ਕੀਤਾ ਵਾ ਤੇ ਹੁਣ ਛੱਡ ਦੋ। ਮਰ ਜਾਣੇ ਆ, ਮੁੜ ਕੇ ਤੇਰੇ ਵਰਗੇ ਵੇਂਦੇ ਹੁੰਦੇ ਵੀ ਕੋਈ ਛੱਡੀ ਛਡਾਈ ਮੈਨੂੰ ਮਿਲ ਜੇ, ਤੇ ਤੇਰੇ ਵਰਗੇ ਨੂੰ ਉਹ ਵੀ ਨਹੀਂ ਮਿਲਣੀ।
ਐਡਾ ਵੀ ਨਹੀਂ ਮੈਂ ਰਿਹਾ ਹੈਗਾ ਕਿ ਛੱਡੀ ਛਡਾਈ ਤੇ ਬੈਠਾ ਰਵਾਂ।
ਨਹੀਂ ਰਿਹਾ ਨਹੀਂ ਤੂੰ ਹੈਗਾ, ਕੰਮ ਨਹੀਂ ਕੋਈ ਤੈਨੂੰ, ਧੰਦਾ ਨਹੀਂ, ਵਿਹਲਣ ਨੂੰ ਤੇਰੇ ਵਰਗੇ ਨੂੰ ਕੁੜੀਆਂ ਡਈਆਂ ਲੱਭਣ।
ਆਹੋ, ਹੂੰ ਬਥੇਰੀਆਂ ਤੁਰੀਆਂ ਫਿਰਦੀਆਂ ਵਾਂ।
ਆਹੋ, ਬਹੁਤ ਤੇਰੇ ਵਾਸਤੇ ਤੁਰੀਆਂ ਫਿਰਦੀਆਂ ਵਾਂ ਕਿ।
ਤੁਸੀਂ ਇੱਧਰ ਨਾ ਕਰੋ ਗੱਲ ਕਰੋ, ਲਿਆਵਾਂ ਮੈਂ ਕੋਈ ਨਾ ਕੋਈ ਸਵੇਰੇ ਹੀ।
ਮੇਰੇ ਕੋਲ ਨਹੀਂ ਨਾਵਾਂ ਹੁੰਦੀਆਂ, ਤੂੰ ਤਾਂ ਗਿੱਜਾ ਇਹੋ ਜਿਹਾ ਕੰਮ ਕਰਨਾ, ਅਸੀਂ ਨਹੀਂ ਗੇ ਗਿੱਜੇ।
ਆਹ ਤੇ ਫਿਰ ਮੈਨੂੰ ਨਾ ਆਹ ਗੱਲ ਸੁਣਾਇਆ ਕਰੋ, ਇਹ ਤੁਹਾਡੀ ਤੁਹਾਡੀ ਮਰਜ਼ੀ ਨਾਲ ਲੱਗਾ ਵਿਆਹ ਹੁਣ।
ਤੇ ਤੈਨੂੰ ਸੁਣਾਉਣੀ, ਹੋਰ ਕਿਹਨੂੰ ਸੁਣਾਉਣੀ ਆ? ਹਾਂ, ਪਖੰਡ ਕਰਦਾ ਕਿੱਡੇ ਤੂੰ ਮਾਂ ਕੇ ਜੇ।
ਆਹ ਮੈਂ ਨਹੀਂ ਕੋਈ ਪਖੰਡ ਪਖੁੰਡ ਕਰਦਾ।
ਤੈਨੂੰ ਹੁਣ ਪਤਾ ਵੀ ਜਿਹੜਾ ਕੰਮ ਹੋ ਗਿਆ ਉਹ ਤਾਂ ਹੁਣ ਹੋ ਹੀ ਗਿਆ, ਤੇ ਮੈਂ ਗੱਲੀ ਬਾਤੀ ਵੀ ਨਾਲੇ ਇਦਾਂ ਹੀ ਤੂੰ ਆਪਣਾ ਟਾਈਮ ਪਾਸ ਕਰਦਾ ਰਿਹਾ ਕਰਾਂ।
ਮੈਂ ਹੁਣ ਝੂਠ ਨਹੀਂ ਮਾਰਿਆ ਤੁਹਾਡੇ ਨਾਲ ਕੋਈ ਵੀ, ਜਿਹੜਾ ਕੰਮ ਹੋਇਆ ਉਹ ਸੱਚ ਆ।
ਤੇ ਤੂੰ ਸਾਰਾ ਝੂਠ ਬੋਲਦਾ ਵਾ।
ਮਾਤਾ ਮੇਰੀਏ, ਆ ਜੋੜੇ ਤੇਰੇ ਅੱਗੇ ਹੱਥ, ਜਾਨ ਛੱਡ ਮੇਰੀ। ਪੰਜੀ ਹਜ਼ਾਰ ਰੁਪਏ ਆ ਨਾ, ਹੁਣ ਭਾਵੇਂ ਮੈਨੂੰ ਦਿਹਾੜੀਆਂ ਕਰਨੀਆਂ ਪੈਣ, ਮੈਂ ਦਿਹਾੜੀਆਂ ਕਰਕੇ ਮਿਹਨਤ ਕਰਕੇ ਪੰਜੀ ਹਜ਼ਾਰ ਰੁਪਏ ਮੋੜੂੰਗਾ ਤੁਹਾਡਾ।
ਆਹੋ, ਮਰ ਗਿਆ ਤੂੰ ਦਿਹਾੜੀਆਂ ਕਰਦਾ, ਬਹੁਤ ਦਿਹਾੜੀਆਂ ਕਰਦਾ ਵਾਂਗੇ। ਗੱਲਾਂ ਤੇ ਇਹ ਮਾਰਦਾ ਕਿਹੜੀ ਤਰ੍ਹਾਂ ਦੀਆਂ ਐ, ਮੈਂ ਦਿਹਾੜੀਆਂ ਕਰਕੇ ਤਾਂ ਪੰਜੀ ਹਜ਼ਾਰ ਰੁਪਈਆ ਤੇਰਾ ਮੋੜ ਦੂੰਗਾ। ਪੈਸੇ ਤੂੰ ਮੋੜਨ ਵਾਲੀ ਜਿੰਸ ਹੈਗੀ ਆ ਪਹਿਲਾਂ ਤੂੰ, ਚਵਲ ਕਿਸੇ ਥਾਂ ਦਾ, ਗੱਲੀ ਬਾਤੀ ਸਾਰ ਲੈਂਦਾ ਵਾ। ਮੈਨੂੰ ਤਾਂ ਹੁਣ ਇਹ ਫਿਕਰ ਪਿਆ ਵਾ ਵੀ ਮੈਂ ਪੈਸੇ ਤਾਰਾਂ ਕਿੱਥੋਂ। ਇਹਨੇ ਕੰਜਰ ਨੇ ਤੇ ਗੱਲੀ ਬਾਤੀ ਆਪਣਾ ਸਾਰ ਲੈਣਾ ਹੁੰਦਾ ਵਾ, ਐਦਾਂ ਹੀ ਝੂਠ ਸੱਚ ਮਾਰ ਲੈਂਦਾ ਵਾ ਵੀ ਮੇਰੇ ਪੈਸੇ ਡਿੱਗ ਗਏ ਆ। ਪੈਸੇ ਥੋੜਾ ਤੇ ਡਿੱਗਦੇ ਆ, ਇਹ ਪੈਸੇ ਸੁੱਟਣ ਵਾਲੀ ਜਿੰਸ ਹੈਗੀ ਆ ਪਹਿਲਾਂ। ਬਹੁਤ ਅੰਤਰਾ ਮੁੰਡਾ ਸੱਚੀ ਇਹਦਾ, ਮੈਨੂੰ ਸੱਚੀ ਲੈ ਕੇ ਵਿਆਹ ਚ ਲਿਆਈ। ਹੁਣ ਮੈਨੂੰ ਟੈਨਸ਼ਨ ਉੱਤੋਂ ਹੋਰ ਪੈ ਗਈ ਉਹ ਵੀ ਮੈਂ ਕਮੇਟੀ ਤਾਰਾਂ ਕਿੱਥੋਂ, ਕੀ ਕਰਾਂ ਦੱਸ ਮੈਂ। ਬੜੀ ਜਾਨ ਦੁਖੀ ਹੋਈ ਆ ਮੇਰੀ ਤੇ ਇਹਦੇ ਹੱਥੋਂ।
ਭਾਬੀ।
ਆ ਜਾ।
ਇੱਧਰ ਆਓ।
ਹੈ ਨਹੀਂ ਆਏ ਵੇਲੇ?
ਆਉਣਾ ਤੇ ਮੈਂ ਬੜੇ ਟਾਈਮ ਦੇ ਨਾਲ ਹੀ ਸੀ, ਪਰ ਮੈਨੂੰ ਮੰਮੀ ਨੇ ਨਹੀਂ ਆਉਣ ਦਿੱਤਾ ਇੱਧਰ।
ਹਾਂ,
ਹੁਣ ਮੰਮੀ ਸੁੱਖ ਵੀ ਆ, ਦੱਸਦੀ ਆ ਗੱਲਬਾਤ।
ਸੁੱਖ ਵਾ? ਹੂੰ,
ਮੰਮੀ ਹੁਣ ਬਿਸਤਰੇ 'ਚ ਵੜੇ ਸੀ ਤੇ ਮੈਂ ਕਿਹਾ ਚੱਲ ਤੁਹਾਡੇ ਵੱਲ ਭੱਜ ਕੇ ਹੋ ਆਉਂਦੀ ਆ।
ਅੱਛਾ।
ਭਾਬੀ ਮੇਰੀ ਗੱਲ ਸੁਣੋ, ਵਿੱਕੀ ਨਾ ਫੋਨ ਬੜਾ ਲਾਉਂਦਾ ਵਾ, ਚੌਵੀ ਘੰਟੇ ਉਹਨੂੰ ਇਹ ਹੁੰਦਾ ਕਿ ਮੇਰੇ ਨਾਲ ਹੀ ਗੱਲ ਕਰਦੀ ਰਿਹਾ ਕਰੇ। ਦੱਸ ਘਰ ਬੰਦੇ ਨੇ ਕੋਈ ਕੰਮ ਕਾਰ ਨਹੀਂ ਕਰਨਾ ਹੁੰਦਾ? ਨਾਲੇ ਇੱਦਾਂ ਚੰਗੇ ਥੋੜ੍ਹੀ ਲੱਗੀਦਾ ਵਾ ਇੰਨਾ ਫੋਨ ਸੁਣਦਿਆਂ।
ਨਹੀਂ, ਇਹਨੂੰ ਤਾਂ ਮੈਂ ਪਹਿਲਾਂ ਹੀ ਵੱਢਿਆ ਸੀ। ਇਹਨੂੰ ਮੈਂ ਕਿਹਾ ਤੂੰ ਇਹੋ ਜਿਹੇ ਫੋਨਾਂ ਫਾਨਾਂ ਦੇ ਚੱਕਰਾਂ 'ਚ ਨਾ ਪੈ, ਇਹ ਗੋਲੀ ਵੱਜਣਾ ਨਹੀਂ। ਮੇਰੀ ਗੱਲ ਮੰਨਿਆ।
ਮੰਨਿਆ ਨਹੀਂ ਨਾ ਤੁਹਾਡੀ ਗੱਲ, ਪਰ ਹੁਣ ਉਹਨੂੰ ਤੁਸੀਂ ਮਨਾ ਲਿਓ ਵੀ ਇੰਨਾ ਫੋਨ ਨਾ ਲਾਇਆ ਕਰੇ, ਨਾ ਮੈਨੂੰ ਇੰਨਾ ਚੰਗਾ ਹੀ ਲੱਗਦਾ ਆ। ਉਹਨੂੰ ਤੇ ਇਹ ਵੀ ਹੁੰਦਾ ਵਾ ਕਿ ਰਾਤ ਵੀ ਮੇਰੇ ਨਾਲ ਗੱਲ ਕਰਦੀ ਰਿਹਾ ਕਰੇ। ਹੁਣ ਲਾਗੇ ਮੇਰੀ ਮਾਂ ਵੀ ਹੁੰਦੀ ਆ, ਮੇਰਾ ਭਰਾ ਵੀ ਹੁੰਦਾ, ਦੱਸ ਮੈਂ ਇਹਦੇ ਨਾਲ ਗੱਲਾਂ ਕਰਦੀ ਚੰਗੀ ਲੱਗਦੀ ਆ? ਨਾਲੇ ਮੈਂ ਤੁਹਾਡੇ ਨਾਲ ਗੱਲ ਤਾਂ ਕਰਨ ਡਈ ਆ ਕਿ ਮੁੜ ਕੇ ਤੁਸੀਂ ਆਖਣਾ ਸੀ ਇਸੇ ਮੂੰਹ ਦੇ ਨਾਲ ਹੀ ਕਿ ਜੇ ਇਹੋ ਜਿਹੀ ਕੋਈ ਗੱਲ ਸੀ ਤੇ ਪਹਿਲਾਂ ਹੀ ਮੈਨੂੰ ਦੱਸ ਦਿੰਦੀ ਉਹ, ਤੇ ਇੱਥੋਂ ਤੱਕ ਗੱਲ ਨਾ ਪਹੁੰਚਦੀ। ਮੈਂ ਤੁਹਾਡੇ ਨਾਲ ਤਾਂ ਗੱਲ ਕਰਨ ਡਈ ਆ ਕਿ ਮੰਮੀ ਨੇ ਤੇ ਨਹੀਂ ਗੱਲ ਕਰਨੀ, ਉਹ ਮਨਾ ਕਰਦੇ ਆ ਕਿ ਬੁਰੇ ਲੱਗਾਂਗੇ, ਉਹ ਕੀ ਸੋਚੂਗੀ ਤੁਹਾਡੇ ਬਾਰੇ।
ਹੂੰ।
ਪਰ ਭਾਬੀ ਜਿਹੜੀ ਗੱਲ ਗਲਤ ਉਹ ਤੇ ਗਲਤੀ ਆ ਨਾ। ਮੈਂ ਫਿਰ ਸੋਚਿਆ ਕਿ ਜੇ ਤੁਸੀਂ ਨਹੀਂ ਗੱਲ ਕਰਨੀ, ਮੈਂ ਸਿੱਧੀ ਭਾਬੀ ਨਾਲ ਗੱਲ ਕਰ ਲੈਣੀ ਆ ਕਿ ਉਹਨੂੰ ਥੋੜ੍ਹਾ ਜਿਹਾ ਸਮਝਾਓ, ਠੀਕ ਆ?
ਨਹੀਂ, ਜਿੱਦਣ ਆਇਆ ਸੀ ਨਾ ਇੱਥੇ ਫੋਨ ਲੈ ਕੇ, ਮੈਂ ਉਦਣ ਉਹਨੂੰ ਕਿਹਾ, ਮੈਂ ਕਿਹਾ ਤੂੰ ਨਾ ਰਹਿਣ ਦੇ, ਫੋਨ ਨਾ ਦੇ, ਜੋਰਾ ਜਬਰੀ ਫੋਨ ਦੇ ਆ, ਫੋਨ ਦੇ ਆ। ਫਿਰ ਮੈਂ ਤੇ ਗਈ ਸੀ ਬਹਾਨੇ ਜਿਹਦੇ ਨਾਲ ਫੋਨ ਲੈ ਕੇ ਤੁਹਾਡੇ ਘਰ। ਉਹ ਮੁੜ ਕੇ ਮੈਂ ਗੱਲਾਂ 'ਚ ਵੀ ਜਦੋਂ ਗੱਲ ਕੀਤੀ, ਫਿਰ ਚਾਚੀ ਨੇ ਵੀ ਕਹਿ ਦਿੱਤਾ, ਸੋਨੂੰ ਨੇ ਵੀ ਕਹਿ ਦਿੱਤਾ ਵੀ ਚੱਲ ਅੱਛਾ ਕੋਈ ਗੱਲ ਨਹੀਂ, ਗੱਲ ਕਰ ਲਿਆ ਕਰੂਗੀ, ਤੇ ਤਾਂ ਕਰਕੇ ਫਿਰ ਮੈਂ ਤੈਨੂੰ ਫੋਨ ਫੜਾ ਆਈ।
ਉਹਨਾਂ ਨੇ ਤੇ ਤਾਂ ਕਹਿ ਤਾ ਵੀ ਚੱਲ ਜੇ ਹਫ਼ਤੇ ਬਾਅਦ ਜਾਂ ਚੌਥੇ ਦਿਨ ਫੋਨ ਲਾਇਆ ਕਰੇਗਾ ਦਸ ਵੀਹ ਮਿੰਟ ਤੇ ਕਰ ਹੀ ਲੈਂਦਾ ਬੰਦਾ ਗੱਲ, ਹਾਲ ਚਾਲ ਪੁੱਛ ਲੈਂਦਾ, ਰਾਜੀ ਬਾਜੀ ਕਰ ਲੈਂਦਾ।
ਆਹੋ,
ਪਰ ਇਹ ਥੋੜ੍ਹੀ ਹੁਣ ਸ਼ਦਾਈਆਂ ਵਾਂਗੂ ਚੌਵੀ ਘੰਟੇ ਜੇ ਫੋਨ ਘਲਾਤਾ ਵਾ ਤੇ ਹੁਣ ਵੀ ਗੱਲ ਹੀ ਕਰਦੇ ਰਵੇ ਬੰਦਾ ਹਨਾ। ਉਹ ਤੇ ਵਿਹਲਾ ਵਾ, ਤੁਹਾਨੂੰ ਵੀ ਪਤਾ ਉਹਨੂੰ ਕੋਈ ਕੰਮ ਨਹੀਂ ਕਾਰ ਨਹੀਂ।
ਮੈਂ ਤੈਨੂੰ ਆਣ ਕੇ ਵੀ ਮੈਂ ਇਹਨੂੰ ਆਣ ਕੇ ਵੀ ਫੋਨ ਲਾਇਆ, ਮੈਂ ਕਿਹਾ ਮਤਲਬ ਜੇ ਨਾ ਫੋਨ ਲਾਇਆ ਕਰੀ, ਐਵੇਂ ਨਾ ਸ਼ਦਾਈਆਂ ਜਿਹਾ ਵਾਂਗੂ ਫੋਨ ਲਾਇਆ ਕਰ। ਤਾਂ ਵੀ ਡੱਬਾ ਵੀ ਸਾਡੇ ਘਰ ਪਿਆ ਈ ਉਹ, ਮੈਂ ਤੇ ਡਰਦੀ ਡਰਦੀ ਨਹੀਂ ਫੋਨ ਖੜਿਆ ਸੀ, ਆਹ ਰਸੋਈ 'ਚ ਪਿਆ ਡੱਬਾ ਫੋਨ ਵਾਲਾ, ਤੇ ਮੈਂ ਤੇ ਵਿੱਚੋਂ ਫੋਨ ਕੱਢ ਕੇ ਖੜਿਆ ਵੀ ਕਿਤੇ ਉਹਨੂੰ ਮੇਰੇ ਗਾਲੀ ਨਾ ਜਾਂਦਿਆਂ ਨੂੰ ਪੈ ਜਾਣ ਵੀ ਤੂੰ ਫੋਨ ਲੈ ਕੇ ਆ ਗਈ ਆ।
ਚਲੋ ਹੁਣ ਤੁਸੀਂ ਆਪਣੇ ਹਿਸਾਬ ਨਾਲ ਉਹਦੇ ਨਾਲ ਗੱਲ ਕਰ ਲਿਓ ਫਿਰ। ਜੇ ਮੈਂ ਸਿੱਧੀ ਗੱਲ ਕੀਤੀ ਨਾ ਤੇ ਫਿਰ ਉਹਨੇ ਗੁੱਸਾ ਕਰਨਾ ਵਾ।
ਕੋਈ ਗੱਲ ਨੀ। ਅੱਛਾ, ਜੇ ਹੁਣ ਹਾਂ ਗੱਲ ਆ ਨਾ, ਤੇ ਉੱਦਾਂ ਤਾਂ ਮੈਂ ਅੱਡੇ ਤੱਕ ਜਾਣਾ ਸੀ, ਹੁਣ ਇੰਜ ਕਰੂੰਗੀ ਨਾ, ਦੋ ਪੈਰ ਗਾਂਹ ਹੋ ਆਊਂਗੀ। ਹੁਣ ਫੋਨਾਂ ਤੇ ਏਡੀਆਂ ਲੰਮੀਆਂ ਗੱਲਾਂ ਨਹੀਂ ਹੁੰਦੀਆਂ, ਤੇ ਫੇਰ ਮੈਂ ਭਾਬੀ ਨਾਲ ਗੱਲ ਕਰਕੇ ਆਊਂਗੀ, ਨਾਲੇ ਇਹਦੇ ਨਾਲ ਵੀ ਚਵਲ ਨਾ ਕਰਕੇ ਆਊਂਗੀ।
ਆਹੋ, ਨਹੀਂ ਕਰਿਓ ਜ਼ਰੂਰ ਗੱਲ, ਠੀਕ ਆ?
ਆਹੋ, ਨਹੀਂ ਮੈਂ ਕਰਕੇ ਆਊਂਗੀ।
ਹੂੰ।
ਚੰਗਾ ਕੀਤਾ ਤੂੰ ਮੈਨੂੰ ਦੱਸ ਦਿੱਤਾ।
ਆਹੋ, ਚਲੋ ਚੰਗਾ ਫਿਰ ਮੈਂ ਚੱਲਦੀ ਹਾਂ।
ਬਹਿ ਜਾ, ਬਹਿਣਾ ਨਹੀਂ ਆ।
ਨਹੀਂ ਨਹੀਂ।
ਵੇਲਾ ਉਹ ਗੱਲ ਹੋਈ ਨਾ ਜਿਹੜੀ ਗੱਲ ਦਾ ਡਰ ਸੀ। ਇਹਨੇ ਨਾ ਫੋਨ ਲਾ ਲਾ ਕੇ ਨਾ ਆਪਣੀ ਇੱਜ਼ਤ ਘਟਾ ਲੈਣੀ ਆ।
ਹਾਂ ਹਾਏ, ਕਿੱਥੇ ਚਲ ਗਏ ਸਾਰੇ ਜਾਣੇ?
ਆ ਵੇਖਾਂ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਆਜੋ ਬੈਨੇ ਆ ਉੱਥੇ।
ਹੋਰ ਸੁਣਾਓ?
ਹਾਂ, ਮੈਂ ਜਰਾ ਕੁ ਕਵਲ ਘਰ ਗਈ ਸੀ।
ਅੱਛਾ।
ਆ ਜਾ, ਇੱਥੇ ਬਹਿ ਜੰਨੇ ਆ।
ਮੈਂ ਵੇਖਣ ਡਈ, ਮੈਂ ਕਿਹਾ ਕਿਤੇ ਨਹੀਂ ਲੱਭੇ।
ਉਧਰ ਹੀ ਗਈ ਹਾਂ।
ਅੱਛਾ।
ਹੋਰ ਸੁਣਾ, ਕੀ ਹਾਲ ਆ?
ਨੀ ਕਾਹਦੇ ਹਾਲ ਭਾਬੀ, ਮੈਨੂੰ ਤਾਂ ਲੱਗਦਾ ਮੈਂ ਬੜੀ ਵੱਡੀ ਗਲਤੀ ਕਰ ਲਈ ਆ ਆ ਰਿਸ਼ਤਾ ਕਰਾ ਕੇ। ਉਧਰੋਂ ਮੇਰਾ ਮੈਨੂੰ ਬੰਦਾ ਨਹੀਂ ਛੱਡਦਾ, ਉਹ ਆਂਦਾ ਕਰਾ ਲਾ ਹੋਰ ਰਿਸ਼ਤਾ, ਹੋਰ ਬੋਦੇ ਖਵਾ ਆਪਣੇ।
ਹਾਏ ਹਾਏ, ਨੀ ਖਪੀ ਜਾਨੀ ਆ, ਗੱਲ ਤੇ ਦੱਸ, ਗੱਲ ਕੀ ਹੋਈ ਆ?
ਨੀ ਖਪਾਨਾ ਤੇ ਹੋਰ ਕੀ ਕਰਾਂ ਭਾਬੀ, ਇਹਨੂੰ ਮੁੰਡੇ ਨੂੰ ਮੈਂ ਪਹਿਲੇ ਦਿਨ ਹੀ ਕਿਹਾ ਸੀ, ਮੈਂ ਕਿਹਾ ਤੂੰ ਫੋਨਾਂ ਫਾਨਾਂ ਦੇ ਚੱਕਰਾਂ 'ਚ ਨਾ ਪੈ, ਉਹ ਕੁੜੀ ਨਹੀਂ ਉਹ ਇਦਾਂ ਦੀ ਹੈਗੀ। ਪਰ ਇਹਨੇ ਤੇ ਮੇਰੀ ਜਾਨ ਹੀ ਖਾ ਲਈ, ਭੂਆ ਗੱਲ ਕਰਾ ਦੇ, ਭੂਆ ਗੱਲ ਕਰਾ ਦੇ। ਇਹਨੇ ਤੇ ਮੈਨੂੰ ਪਾਣੀ ਪੀਣਾ ਭਾਰੂ ਕੀਤਾ ਸੀ।
ਅੱਛਾ, ਨੀ ਆਹ ਗੱਲ ਵਾ। ਇਹਨੇ ਇੱਕ ਦਿਨ ਮੇਰੀ ਵੀ ਨਾ ਫੋਨ ਤੇ ਗੱਲ ਕਰਾਈ ਸੀ ਸੰਦੀਪ ਦੇ ਨਾਲ, ਤੇ ਰਾਜੀ ਬਾਜੀ ਉਹਨੇ ਮੈਨੂੰ ਪੁੱਛਿਆ, ਮੈਂ ਵੀ ਉਹਨੂੰ ਦੱਸ ਦਿੱਤਾ ਤੇ ਉਹ ਵੀ ਬੜੀ ਖੁਸ਼ ਸੀ।
ਭਾਬੀ ਹੋਰ ਉਹਨੇ ਤੇਰੇ ਨਾਲ ਰੋ ਕੇ ਗੱਲ ਕਰਨੀ ਸੀ, ਰੋਈ ਤੇ ਉਹ ਮੇਰੇ ਗਾੜੀ ਜਾ ਕੇ ਕਹਿੰਦੀ ਭਾਬੀ ਇਹਨੂੰ ਥੋੜਾ ਬਹੁਤਾ ਸਮਝਾ, ਇਹ ਕਹਿੰਦਾ ਰਾਤ ਨੂੰ ਮੇਰੇ ਨਾਲ ਫੋਨ ਤੇ ਹੀ ਲੱਗੀ ਰਹਿ। ਹੁਣ ਉਹਨਾਂ ਦਾ ਇੱਕ ਕਮਰਾ ਵਾ ਤੇ ਉਹ ਤਿੰਨੇ ਮਾਂ ਪੁੱਤ ਸੁੱਤੇ ਹੁੰਦੇ ਆ, ਨਾਲ ਲਾਗੇ ਮਾਂ ਪਈ ਹੁੰਦੀ, ਤੇ ਇਹ ਕੀ ਉਹਦੇ ਨਾਲ ਰਾਤ ਹੂੰ ਹੂੰ ਕਰਦੀ ਰਵੇ, ਬੰਦਾ ਬੁਰਾ ਲੱਗਦਾ। ਇਹਨੂੰ ਮੈਂ ਪਹਿਲੇ ਦਿਨ ਹੀ ਕਿਹਾ ਸੀ, ਮੈਂ ਕਿਹਾ ਤੂੰ ਫੋਨ ਲਾਵੀਂ ਜਰਾ ਕੁ ਹਿਸਾਬ ਨਾਲ, ਐਵੇਂ ਨਾ ਫੋਨ ਠੋਕੀ ਜਾਵੀਂ। ਇਹਨੇ ਉਹੋ ਹੀ ਮੁੰਡੇ ਨੇ ਕੰਮ ਕਰ ਵਿਖਾ ਲਿਆ। ਨਵਾਂ ਲੈ ਕੇ ਨਾ ਫੋਨ ਤੇ ਮੈਨੂੰ ਫੜਾਇਆ ਡੱਬਾ ਬੰਦ ਵੀ ਆ ਭੂਆ ਉੱਥੇ ਫੜਾਵੀਂ। ਮੈਂ ਕਿਹਾ ਮੇਰਾ ਅੱਜ ਟਾਈਮ ਨਹੀਂਗਾ, ਵੇਖੂੰਗੀ ਮੈਂ ਸਵੇਰੇ ਜਾ ਕੇ ਫੜਾਉਂਗੀ। ਇਹਨੇ ਰਾਤ ਵੀ ਫੋਨ ਲਾ ਲਾ ਕੇ ਮੇਰਾ ਸਿਰ ਖਾ ਲਿਆ, ਚਾਲੀ ਫੋਨ ਲਾਏ ਇਹਨੇ। ਤੇ ਜੇ ਮੈਂ ਅਗਲੇ ਦਿਨ ਗਈ ਗਈ ਮੈਂ ਆਪਣਾ ਫੋਨ ਘਰ ਛੱਡ ਗਈ ਤੇ ਆਉਂਦਿਆਂ ਨੂੰ ਵੇਖਿਆ ਤੇ ਪੰਦਰਾਂ ਫੋਨ ਆਏ ਇਹਦੇ।
ਨਵਾਂ ਫੋਨ ਉਹ ਕਿੱਦਾਂ ਦਿੱਤਾ ਇਹਨੇ ਤੈਨੂੰ?
ਇਹੋ ਹੀ ਛੇ ਸੱਤ ਦਿਨ ਹੋ ਗਏ ਆ। ਮੈਂ ਇਹਨੂੰ ਪੁੱਛਿਆ ਇਹ ਘਰ ਗਏ ਨੂੰ, ਮੈਂ ਕਿਹਾ ਮਾਂ ਨੂੰ ਪਤਾ ਹੀ ਫੋਨ ਦਾ? ਆਂਦਾ ਉਹ ਮੰਮੀ ਨੂੰ ਪਤਾ ਵਾ।
ਹਾਏ ਨੀ ਮੈਂ ਮਰ ਜਾਂ, ਨੀ ਮੈਂ ਇਹਦਾ ਕੀ ਕਰਾਂ। ਨੀ ਕਮੇਟੀ ਦੇ ਪੈਸੇ ਦਿੱਤੇ ਪੰਜੀ ਹਜ਼ਾਰ ਰੁਪਈਆ ਤੇ ਮੈਨੂੰ ਕਹਿੰਦਾ ਡਿੱਗ ਗਏ ਆ। ਹਾਏ ਨੀ ਨਵਾਂ ਲਿਆ ਕੇ ਫੋਨ ਉਹਨੂੰ ਦੇ ਆਇਆ ਈ ਉਹ। ਮੈਂ ਦੱਸ ਕੀ ਕਰਾਂ, ਮੈਨੂੰ ਤਾਂ ਕਿਸੇ ਗੱਲ ਦਾ ਵੀ ਨਹੀਂ ਪਤਾ। ਮੈਨੂੰ ਤਾਂ ਹੁਣ ਤੇਰੇ ਕੋ ਪਤਾ ਲੱਗਾ ਈ ਉਹ ਵੀ ਨਵਾਂ ਫੋਨ ਇਹਨੇ ਲਿਆ ਵਾ। ਮੈਂ ਕੀ ਕਰਾਂ ਇਹਦਾ, ਮਰ ਜਾਣਾ, ਪਤਾ ਨਹੀਂ ਕੀ ਕੋ ਕਰਦਾ ਫਿਰਦਾ ਈ ਉਹ। ਐਡੀਆਂ ਇਹਦੇ ਚ ਹੇਰਾ ਫੇਰੀਆਂ, ਮੈਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ ਲੱਗਣ ਦਿੰਦਾ। ਹਾਏ ਵੇ ਰੱਬਾ, ਮੈਂ ਕੀ ਕਰਾਂ, ਮੈਂ ਕਿੱਧਰ ਨੂੰ ਜਾਵਾਂ ਇਹਦੇ ਹੱਥੋਂ? ਮੈਂ ਤੇ ਬੜੀ ਦੁਖੀ ਹੋ ਗਈ ਇਹਦੇ ਹੱਥੋਂ।
ਉਹ ਤੇ ਭਾਬੀ ਟੱਬਰ ਹੀ ਨਹੀਂ ਏਦਾਂ ਦਾ, ਉਹ ਤੇ ਏਡਾ ਭਲਾ ਮਾਨਸ ਟੱਬਰ ਸੀ ਨਾ, ਇਹਨੇ ਤੇ ਉਹਨਾਂ ਦੀ ਜੀਣਾ ਹੀ ਹਰਾਮ ਕਰ ਛੱਡਿਆ, ਦਿਨ ਰਾਤ ਇੱਕ ਕਰ ਛੱਡੀ ਇਹਨੇ ਉਹਨਾਂ ਦੀ।
ਕੋਈ ਨਹੀਂ, ਹੁਣ ਇਹਨੂੰ ਆ ਲੈਣ ਦੇ, ਇਹਨੂੰ ਮੈਂ ਦੱਸਨੀ ਆ ਜਰਾ ਕੁ ਪਤਾ। ਮਰ ਜਾਣਾ, ਏਦਾਂ ਝੂਠ ਬੋਲਦਾ ਜਿੱਦਾਂ ਸੱਚ ਹੀ ਗੱਲ ਕਰਨ ਡਿਆ ਵਾ, ਤੇ ਮੇਰੇ ਵਰਗੀ ਫੇਰ ਹਾਰਦਾ ਨੇ ਆ ਮੰਨ ਜਾਨੀ ਆ।
ਮੈਂ ਤਾਂ ਕੱਲਾ ਫੋਨ ਲੈ ਕੇ ਆਈ, ਡੱਬਾ ਮੈਂ ਘਰ ਛੱਡ ਆਈ। ਮੈਂ ਕਿਹਾ ਜੇ ਉਹਨਾਂ ਦਾ ਕੀ ਪਤਾ ਉਹਨਾਂ ਨੇ ਫੋਨ ਰੱਖਣਾ ਕਿ ਨਹੀਂ ਰੱਖਣਾ, ਉਹ ਹੋਰ ਹਿਸਾਬ ਦੇ ਆ। ਤੇ ਮੈਂ ਕੱਲਾ ਫੋਨ ਲੈ ਕੇ ਆਈ, ਫਿਰ ਮੈਂ ਉਹਨਾਂ ਨੂੰ ਪੁੱਛਿਆ ਤਾਂ ਉਹਨਾਂ ਪੈਰ ਧਰਾਵਾ ਕੀਤਾ, ਫਿਰ ਮੈਂ ਫੋਨ ਦੇ ਆਈ ਤੇ ਡੱਬਾ ਅਜੇ ਵੀ ਮੇਰੇ ਘਰ ਪਿਆ ਈ ਓ।
ਮੈਂ ਕੀ ਕਰਾਂ ਇਹਦਾ? ਸੱਚੀ ਮੈਂ ਤੇ ਬੜੀ ਤੰਗ ਵਾਂ, ਮੈਂ ਕਿੱਥੇ ਇਹਦੇ ਹੱਥੋਂ ਨਿਕਲ ਜਾਵਾਂ? ਇਹ ਤੇ ਪੈਸਿਆਂ ਦਾ ਅੱਡਾ ਲੱਗਣ ਹੀ ਨਹੀਂ ਦਿੰਦਾ। ਨਹੀਂ, ਪੰਜੀ ਹਜ਼ਾਰ ਰੁਪਈਆ ਮੂੰਹ ਨਾਲ ਆਖਣ ਨੂੰ ਹੁੰਦਾ ਤੇ ਪੰਜੀ ਹਜ਼ਾਰ ਦਾ ਹੀ ਇਹਨੇ ਫੋਨ ਲੈ ਲਿਆ ਹੋਏਗਾ।
ਭਾਬੀ, ਗੁੱਸਾ ਤਾਂ ਨਾ ਕਰੇਂਗੀ ਮੇਰੀ ਗੱਲ ਦਾ? ਕਿਤੇ ਪੁੱਠੇ ਸਿੱਧੇ ਕੰਮ ਤਾਂ ਨਹੀਂ ਕਰਦਾ?
ਨਾ ਨਾ, ਨੀ ਪੁੱਠੇ ਸਿੱਧੇ ਕੰਮ ਇਹਨੇ ਕੀ ਕਰਨੇ ਆ? ਇਹਨੂੰ ਆਪਣੇ ਪਿਓ ਦੇ ਛਿੱਤਰ ਦਾ ਪਤਾ ਕਿੰਨਾ ਡਰ ਆ। ਆਂਦਾ ਹੋਣਾ ਫੋਨ ਦੇ ਆਉਣਾ ਤੇ ਮਾਂ ਨਾਲ ਰਾਤ ਦਿਨ ਗੱਲਾਂ ਮਾਰਦਾ ਰਿਹਾ ਕਰਾਂਗਾ।
ਚੱਲ ਭਾਬੀ, ਐਵੇਂ ਹੁਣ ਖਪੀ ਨਾ ਜਾ, ਕਿਤੇ ਬਿਮਾਰ ਹੋਏਂਗੀ। ਆਉਂਦਾ ਵਾ ਨਾ ਤੇ ਮੈਂ ਇਹਦੇ ਨਾਲ ਕਰਕੇ ਗੱਲ ਫੇਰ ਹੀ ਜਾਨੀ ਆ। ਮੈਂ ਦਸ ਕੁ ਮਿੰਟ ਉਧਰੋਂ ਵੀ ਹੋ ਆਵਾਂ ਕਵਲ ਹੁਣਾਂ ਵੱਲੋਂ ਵੀ।
ਕੀ ਕਰਾਂ, ਬੜੀ ਜਾਨ ਤੰਗ ਕੀਤੀ ਹੈ ਮੁੰਡੇ ਨੇ ਸੱਚੀ ਨੇ, ਮਰ ਜਣੇ ਨੇ। ਮੈਨੂੰ ਲੱਗਦਾ ਰਿਸ਼ਤਾ ਹੀ ਛਡਾ ਲੈਣਾ ਆਪਣਾ। ਇਹੋ ਜਿਹਾ ਨਾ ਇਦਾਂ ਹੀ ਹੁੰਦੀ ਹੁੰਦੀ ਆ ਮੁੜ ਕੇ, ਜਦੋਂ ਚੌਵੀ ਘੰਟੇ ਗੱਲਾਂ ਹੀ ਮਾਰਦੇ ਰਹਿਣਾ ਵਾ।